Khadoor Sahib seat ਤੇ 2019 ਦੇ ਵਿੱਚ ਕਾਂਗਰਸ ਨੇ ਜਿੱਤ ਹਾਸਲ ਕੀਤੀ ਸੀ। ਜਸਬੀਰ ਸਿੰਘ ਗਿੱਲ MP ਬਣੇ ਸੀ। ਹਾਲਾਂਕਿ ਇਸ ਵਾਰ ਉਹ ਚੋਣ ਨਹੀਂ ਲੜ ਰਹੇ, ਬਲਕਿ ਉਹਨਾਂ ਨੇ ਟਿਕਟ ਜਿਹੜੀ ਹੈ ਕਿਹਨੂੰ ਦਵਾਈ? ਕੁਲਬੀਰ ਸਿੰਘ ਜ਼ੀਰਾ ਨੂੰ। ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ। ਮੈਂ ਹਾਂ ਨਿਤਿਕਾ ਮਹੇਸ਼ਵਰੀ ਤੇ ਮੇਰੇ ਨਾਲ ਨੇ ਖਡੂਰ ਸਾਹਿਬ ਤੋਂ ਕਾਂਗਰਸ ਦੇ ਕੈਂਡੀਡੇਟ ਕੁਲਬੀਰ ਸਿੰਘ ਜ਼ੀਰਾ। ਅਕਸਰ ਹੀ ਅਸੀਂ ਇਹਨਾਂ ਨੂੰ ਵਿਧਾਨ ਸਭਾ ਦੇ ਵਿੱਚ ਬਹੁਤ ਬੋਲਦੇ ਹੋਏ ਸੁਣਿਆ ਤੇ ਹੁਣ ਤਿਆਰੀ ਕਰ ਰਹੇ ਨੇ ਇਹ ਸੰਸਦ ਜਾਣ ਦੀ, ਪਾਰਲੀਮੈਂਟ ਜਾਣ ਦੀ। ਚਲੋ ਜੀ, ਆਪਾਂ ਚੱਲੀਏ, ਨਾਲ ਨਾਲ ਡੇਲੀ ਪੋਸਟ ਦੀ ਵੈਨ ਤੇ ਥੋੜੀ ਗੇੜੀ ਮਾਰਾਵਾਂਗੇ, ਨਾਲ ਹੀ ਮੁੱਦਿਆਂ ਦੀ ਗੱਲ ਜਿਹੜੀ ਹੈ ਕਰਾਂਗੇ, ਕਿਉਂਕਿ ਪੰਥਕ ਸੀਟ ਜਿਹੜੀ ਹੈ ਬਾਰ-ਬਾਰ ਕਿਹਾ ਜਾਂਦਾ ਹੈ। ਕੀ ਕੁਝ ਤੁਹਾਡੇ ਮੁੱਦੇ ਨੇ, ਉਸ ਨੂੰ ਲੈ ਕੇ ਚਰਚਾ ਕਰਾਂਗੇ।
ਜਿਹੜਾ ਲੀਡਰ ਆਉਂਦਾ ਉਹ ਇਹ ਗੱਲ ਕਹਿੰਦਾ ਹੈ ਕਿ ਇਹ ਨਸ਼ੇ ਦਾ ਗੜ੍ਹ ਹੈ, ਨਸ਼ੇ ਦਾ ਗੜ੍ਹ ਹੈ। ਜੇ BSF ਚਾਹਵੇ ਤੇ ਮੱਖੀ ਵੀ ਨਹੀਂ ਟੱਪ ਸਕਦੀ ਬਾਰਡਰ ਤੋਂ। ਅੱਜ ਜਿਹੜੇ ਡਰੋਨ ਆ ਰਹੇ ਨੇ, ਜਿਹੜਾ ਨਸ਼ਾ ਆ ਰਿਹਾ, ਜਿਹੜਾ ਅਸਲਾ ਆ ਰਿਹਾ, ਉਹ ਸਾਰੀ ਜਿਹੜੀ ਮਿਲੀ ਭੁਗਤ ਜਿਹੜੀ ਮੈਂ ਕਹਿੰਦਾ ਸੈਂਟਰ ਸਰਕਾਰ ਦੀ ਹੈ। ਔਰ ਨਸ਼ੇ ਦਾ ਮੁੱਦਾ ਤਾਂ ਤਾਂ ਹੀ ਖਤਮ ਹੋ ਸਕਦਾ ਕਿ ਜੇ ਸਾਡੇ ਲੀਡਰ ਹੀ ਸਾਫ਼ ਸੁਥਰੇ ਹੋਣਗੇ। ਮੈਂ ਉਦੋਂ ਚੈਲੰਜ ਕੀਤਾ ਸੀ, ਮੈਂ ਡੋਪ ਟੈਸਟ ਕਰਾਇਆ, ਪਰ ਸੁਖਬੀਰ ਬਾਦਲ ਜੀ ਭੱਜ ਗਏ ਸੀ। ਜਿੱਦਣ ਕੈਪਟਨ ਸਾਹਿਬ ਨੇ ਮੈਨੂੰ ਸਸਪੈਂਡ ਕੀਤਾ, ਉਦੋਂ ਮਨ 'ਚ ਧਾਰ ਲਿਆ ਸੀ ਕਿ ਇਹਨੂੰ ਲਾਹੁਣਾ ਹੈ ਤੇ ਲਾਹਿਆ। ਅੱਜ ਤੱਕ ਤੁਸੀਂ ਦੱਸੋ ਕਿ ਕਿਸੇ ਨੇ ਮੁੱਖ ਮੰਤਰੀ ਲਾਹਿਆ? ਅੱਜ ਤੁਸੀਂ ਸਾਡੀ ਇੰਟਰਵਿਊ ਲੈ ਰਹੇ ਹੋ, ਉਹਨਾਂ ਦੀ ਤਾਂ ਇੰਟਰਵਿਊ ਨਹੀਂ ਲੈਣ ਜਾਂਦੇ ਕਿਤੇ। ਜੇ ਜਾਂਦੇ ਹੋ ਤਾਂ ਦੱਸ ਦਿਓ। ਸਾਨੂੰ ਇਸੇ ਗੱਲ ਦੇ ਵਿੱਚ ਸਾਡਾ ਨੁਕਸਾਨ ਹੋਇਆ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਫੜ ਕੇ ਝੂਠੀ ਸਹੁੰ ਖਾਧੀ। ਇਹ ਇਹਨਾਂ ਨੇ ਆਪਦਾ ਮਰਨਾ ਖਰਾਬ ਕੀਤਾ ਹੈ ਸਾਰਿਆਂ ਨੇ।
ਤੇ ਜ਼ੀਰਾ ਸਾਹਿਬ, ਪਹਿਲਾਂ ਤਾਂ ਇਹ ਦੱਸੋ ਕਿ ਤੁਸੀਂ ਕਦੇ ਕਿਹਾ ਸੀਗਾ ਕਿ ਮੈਨੂੰ ਟਿਕਟ ਦਿਓ ਖਡੂਰ ਸਾਹਿਬ ਤੋਂ, ਜਾਂ ਫਿਰ ਕਹਿ ਸਕਦੇ ਹੋ ਕਿ ਇਹ ਲੱਕ ਹੈ, ਜਾਂ ਫਿਰ ਤੁਸੀਂ ਸਭ ਦੇ ਬੜੇ ਲਾਡਲੇ ਰਹੇ ਹੋ ਜਸਬੀਰ ਗਿੱਲ ਜੀ, ਯਾਨੀ ਕਿ ਡਿੰਪਾ ਜੀ ਦੇ ਤੇ ਹੋਰਾਂ ਦੇ ਵੀ, ਉਹਨਾਂ ਨੇ ਤੁਹਾਡਾ ਨਾਂ ਰਿਕਮੈਂਡ ਕੀਤਾ?
ਐਕਚੁਅਲੀ 2014 ਚ ਮੇਰੇ ਫਾਦਰ ਸਾਹਿਬ ਨੇ ਟਿਕਟ ਅਪਲਾਈ ਕੀਤੀ ਸੀ, ਜ਼ੀਰਾ ਸਾਹਿਬ ਨੇ, ਔਰ ਉਹਨਾਂ ਦੇ ਮਨ ਦੀ ਇੱਕ ਖੁਆਇਸ਼ ਸੀਗੀ ਕਿ ਇਹ ਪੰਥਕ ਸੀਟ ਹੈ ਔਰ ਪੰਥਕ ਪਰਿਵਾਰ ਚ ਅਸੀਂ, ਤੇ ਇਸ ਕਰਕੇ ਇੱਥੋਂ ਜਿਹੜਾ ਕਿ ਇਸ ਇਲਾਕੇ ਦੀ ਸੇਵਾ ਕਰਨ ਦਾ ਮੌਕਾ ਮਿਲੇ। ਉਸ ਤੋਂ ਬਾਅਦ 19 ਚ ਟਿਕਟ ਅਪਲਾਈ ਕੀਤੀ, 19 ਦੇ ਵਿੱਚ ਸਾਡੇ ਸਰਦਾਰ ਜਸਬੀਰ ਸਿੰਘ ਗਿੱਲ ਡਿੰਪਾ ਸਾਹਿਬ ਨੂੰ ਮਿਲ ਗਈ, ਮੈਂਬਰ ਪਾਰਲੀਮੈਂਟ ਬਣੇ। ਅੱਜ ਪਿਤਾ ਜੀ ਤਾਂ ਨਹੀਂ ਇਸ ਦੁਨੀਆ ਤੇ ਹੈਗੇ, ਪਰ ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਡਿੰਪਾ ਜੀ ਨੇ, ਰਾਣਾ ਜੀ ਨੇ ਔਰ ਸਮੁੱਚੇ ਜਿਹੜੇ ਬਾਕੀ ਜਿਹੜੇ ਸਾਰੇ ਹਲਕਾ ਇੰਚਾਰਜ ਨੇ, ਉਹਨਾਂ ਸਾਰਿਆਂ ਨੇ ਜਿਹੜਾ ਕਿ ਮੇਰਾ ਨਾਂ ਰਿਕਮੈਂਡ ਜਿਹੜਾ ਕੀਤਾ, ਔਰ ਮੈਂ ਸਦਾ ਜਿਹੜਾ ਉਹਨਾਂ ਦਾ ਰਿਣੀ ਰਵਾਂਗਾ। ਔਰ ਮੈਂ ਸੋਚਿਆ ਵੀ ਨਹੀਂ ਸੀਗਾ ਕਿ ਮੈਂ ਇੰਨੀ ਛੋਟੀ ਉਮਰ ਦੇ ਵਿੱਚ ਕਿ ਮੈਂਬਰ ਪਾਰਲੀਮੈਂਟ ਦੀ ਜਿਹੜੀ ਟਿਕਟ ਆ ਪਾਰਲੀਮੈਂਟ ਦੇ ਵਿੱਚ।
ਪੰਥਕ ਮੁੱਦਿਆਂ ਦੀ ਗੱਲ ਕੀਤੀ ਜਾਂਦੀ ਹੈ ਇੱਥੇ, ਇਸ ਨੂੰ ਪੰਥਕ ਸੀਟ ਵੀ ਕਿਹਾ ਜਾਂਦਾ ਹੈ। ਕੀ ਮੁੱਦੇ ਤੁਸੀਂ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ ਜੀ?
ਗੱਲ ਇਹ ਹੈ ਕਿ ਇੱਥੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਮਾਝਾ ਏਰੀਆ ਜਿਹੜਾ ਬਹੁਤ ਵਧੀਆ, ਇਹਨੂੰ ਬਦਨਾਮ ਕੀਤਾ ਗਿਆ।
ਜਿਹੜਾ ਲੀਡਰ ਆਉਂਦਾ ਉਹ ਇਹ ਗੱਲ ਕਹਿੰਦਾ ਹੈ ਕਿ ਇਹ ਨਸ਼ੇ ਦਾ ਗੜ੍ਹ ਹੈ, ਨਸ਼ੇ ਦਾ ਗੜ੍ਹ ਹੈ। ਪਰ ਇਹ ਨਸ਼ੇ ਦਾ ਗੜ੍ਹ ਬਣਿਆ ਕਿਉਂ, ਇਹ ਕਦੀ ਕਿਸੇ ਨੇ ਸੋਚਿਆ ਨਹੀਂ। ਇਹ ਜਿਹੜੀ ਬਾਰਡਰ ਬੈਲਟ ਪੈਂਦੀ ਹੈ ਸਾਰੀ, ਉੱਥੇ ਤਾਰ ਬਿਲਕੁਲ ਨਾਲ ਲੱਗਦੀ ਹੈ। ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਨੂੰ ਖਤਮ ਕਰਨ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਹੱਥ ਆ ਉਹ ਨਰਿੰਦਰ ਮੋਦੀ ਜੀ ਦਾ, ਅਮਿਤ ਸ਼ਾਹ ਜੀ ਦਾ। ਕਿਉਂਕਿ ਜਦੋਂ ਸਾਡੇ ਕਿਸਾਨ ਭਰਾ ਦਿੱਲੀ ਧਰਨੇ ਤੇ ਬੈਠੇ ਤਾਂ ਉਦੋਂ 750 ਕਿਸਾਨ ਜਦੋਂ ਸ਼ਹੀਦ ਹੋਇਆ, ਉਦੋਂ ਅਮਿਤ ਸ਼ਾਹ ਜੀ ਨੂੰ ਤੇ ਇਹਨਾਂ ਨੂੰ ਇਹ ਹੋ ਗਿਆ ਕਿ ਇਹਨਾਂ ਨੇ ਵਾਪਸ ਨਹੀਂ ਮੁੜਨਾਗਾ ਤੇ ਇਹ ਇਹਨਾਂ ਦਾ ਪ੍ਰਬੰਧ ਕਰਨਾ ਚਾਹੀਦਾ। ਕਿਉਂਕਿ ਜਿਹੜੇ ਪੰਜਾਬ ਦੇ ਅਫਸਰ ਸੀਗੇ ਉਹਨਾਂ ਨੇ ਵੀ ਦੱਸਿਆ ਕਿ ਇਹ ਗੁਰੂਆਂ ਪੀਰਾਂ ਦੀ ਧਰਤੀ ਆ ਪੰਜਾਬ, ਔਰ ਇੱਥੋਂ ਦੇ ਜਿਹੜੇ ਸੂਰਬੀਰ ਯੋਧੇ ਆ ਇਹ ਜੰਗ ਜਿੱਤ ਕੇ ਆਉਂਦੇ ਆ, ਕਦੀ ਖਾਲੀ ਹੱਥ ਨਹੀਂ ਵਾਪਸ ਜਾਂਦੇ। ਤਾਂ ਉਦੋਂ ਜਿਹੜਾ BSF ਦਾ ਜਿਹੜਾ ਏਰੀਆ ਸੀ ਉਹਨੂੰ 50 ਕਿਲੋਮੀਟਰ ਦਾ ਦਾਇਰਾ ਕਰ ਦਿੱਤਾ। ਜਦੋਂ 50 ਕਿਲੋਮੀਟਰ ਦਾ ਦਾਇਰਾ ਕਰ ਦਿੱਤਾ ਤੇ ਜ਼ਿੰਮੇਵਾਰੀ ਕਿਹਦੀ ਬਣਦੀ ਸੀ? BSF ਦੀ। ਜੇ BSF ਚਾਹਵੇ ਤੇ ਮੱਖੀ ਵੀ ਨਹੀਂ ਟੱਪ ਸਕਦੀ ਬਾਰਡਰ ਤੋਂ। ਅੱਜ ਜਿਹੜੇ ਡਰੋਨ ਆ ਰਹੇ ਨੇ, ਜਿਹੜਾ ਨਸ਼ਾ ਆ ਰਿਹਾ, ਜਿਹੜਾ ਅਸਲਾ ਆ ਰਿਹਾ, ਉਹ ਸਾਰੀ ਜਿਹੜੀ ਮਿਲੀ ਭੁਗਤ ਜਿਹੜੀ ਮੈਂ ਕਹਿੰਦਾ ਸੈਂਟਰ ਸਰਕਾਰ ਦੀ ਹੈ ਕਿ ਪੰਜਾਬ ਨੂੰ ਬਦਨਾਮ ਕੀਤਾ ਜਾਵੇ ਤੇ ਪੰਜਾਬ ਦੀ ਜਿਹੜੀ ਨੌਜਵਾਨੀ ਹੈ ਉਹ ਚਿੱਟੇ ਦੇ ਨਾਲ ਖਤਮ ਕੀਤੀ ਜਾਵੇ। ਅੱਜ ਤੁਸੀਂ ਵੇਖੋ ਕਿ ਤੁਹਾਨੂੰ ਨੌਜਵਾਨ ਚਿਹਰਾ ਨਹੀਂ ਮਿਲ ਰਿਹਾ। ਅੱਜ ਨੌਜਵਾਨ ਜਿਹੜੇ ਆ ਕਿ ਉਹ ਤਾਂ ਜਹਾਜ਼ਾਂ 'ਚ ਚੜ੍ਹ ਚੜ੍ਹ ਕੇ ਉਹ ਤਾਂ ਕੋਈ ਬਾਹਰ ਜਾ ਰਿਹਾ, ਕੋਈ ਕਿਤੇ ਜਾ ਰਿਹਾ। ਇਸ ਕਰਕੇ ਇਹ ਆ ਕਿ ਸਭ ਤੋਂ ਮੇਨ ਜਿਹੜਾ ਮੁੱਦਾ ਉਹ ਤੇ ਇਹ ਆ ਕਿ ਇੱਥੇ ਜਿਹੜਾ ਨਸ਼ੇ ਦਾ ਮੁੱਦਾ, ਔਰ ਨਸ਼ੇ ਦਾ ਮੁੱਦਾ ਤਾਂ ਤਾਂ ਹੀ ਖਤਮ ਹੋ ਸਕਦਾ ਕਿ ਜੇ ਸਾਡੇ ਲੀਡਰ ਹੀ ਸਾਫ਼ ਸੁਥਰੇ ਹੋਣਗੇ। ਮੈਂ ਇੱਕ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਵੀ ਲਿਖੀ ਹੈ, ਪਰ ਇਲੈਕਸ਼ਨ ਕਮਿਸ਼ਨ ਨੇ ਉਹਦੇ ਤੇ ਕੋਈ ਅਜੇ ਤੱਕ ਧਿਆਨ ਨਹੀਂ ਦਿੱਤਾ ਗਾ। ਇਸ ਕਰਕੇ ਮੈਂ ਕੋਰਟ ਵੀ ਜਾਵਾਂਗਾ, ਹਾਈ ਕੋਰਟ, ਸੁਪਰੀਮ ਕੋਰਟ ਜਾਵਾਂਗਾ, ਤਾਂ ਕਿ ਜੇ ਇੱਕ ਜਿਹੜੀ ਮਹਾ ਪੰਚਾਇਤ ਆ ਸਾਡੀ, ਔਰ ਮਹਾ ਪੰਚਾਇਤ ਦੇ ਵਿੱਚੋਂ ਅਸੀਂ ਮੈਂਬਰ ਬਣਨਾ, ਜੇ ਮੈਂਬਰ ਹੀ ਜਿਹੜਾ ਘਰ ਦਾ ਜਿਹੜਾ ਮੁਖੀਆ ਹੈ, ਜੇ ਉਹ ਹੀ ਨਸ਼ੇੜੀ ਹੋਏਗਾ ਤੇ ਦੂਜਾ ਬੰਦਾ ਕੀ ਕਰੇਗਾ? ਇਸ ਕਰਕੇ ਇਹ ਹੈ ਕਿ ਮੇਰੀ ਇਹ ਮੰਗ ਹੈ ਕਿ ਟੋਟਲੀ ਕੋਈ ਵੀ ਇਲੈਕਸ਼ਨ ਆਉਂਦਾ, ਚਾਹੇ MP ਦਾ, ਚਾਹੇ MLA ਦਾ, ਚਾਹੇ ਕੋਈ ਵੀ ਇਲੈਕਸ਼ਨ ਆਉਂਦਾ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਪੰਜਾਬ ਤਾਂ ਸੁਧਰ ਸਕਦਾ, ਤਾਂ ਬਚ ਸਕਦਾ ਹੈ ਕਿ ਜੇ ਉਹਦੇ ਜਿਹੜੇ ਲੀਡਰ ਆ ਉਹ ਨਸ਼ਾ ਰਹਿਤ ਹੋਣ।
ਡੋਪ ਟੈਸਟ ਤੁਹਾਡਾ ਕਹਿਣ ਦਾ ਮਤਲਬ ਹੈ ਹੋਣਾ ਚਾਹੀਦਾ।
ਮੈਂ ਪਹਿਲਾਂ ਸੁਖਬੀਰ ਬਾਦਲ ਜੀ ਨੂੰ ਵੀ 2017 ਚ ਜਦੋਂ ਆਪਣੀ ਸਰਕਾਰ ਸੀ ਕਾਂਗਰਸ ਦੀ, ਮੈਂ ਉਦੋਂ ਚੈਲੰਜ ਕੀਤਾ ਸੀ, ਮੈਂ ਡੋਪ ਟੈਸਟ ਕਰਾਇਆ, ਪਰ ਸੁਖਬੀਰ ਬਾਦਲ ਜੀ ਭੱਜ ਗਏ ਸੀ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਅਸੀਂ ਨਸ਼ਾ ਨਸ਼ਾ ਤਾਂ ਕਹਿੰਦੇ ਆ, ਉਹ ਨਸ਼ਾ ਨਸ਼ਾ ਕਹਿਣ ਵਾਲਿਓ ਪਹਿਲਾਂ ਆਪ ਤਾਂ ਸੁਧਰੋ। ਜੇ ਅਸੀਂ ਚੰਗੇ ਹੋਵਾਂਗੇ ਤੇ ਤਾਂ ਹੀ ਗਾ ਕਿਸੇ ਨੂੰ ਚੰਗੇ ਬੰਨੇ ਲੈ ਕੇ ਜਾਵਾਂਗੇ। ਜੇ ਅਸੀਂ ਮਾੜੇ ਆ ਤੇ ਦੂਜੇ ਨੂੰ ਅਸੀਂ ਕਿਵੇਂ ਸਲਾਹ ਦੇ ਦਿਆਂਗੇ?
ਡੋਪ ਟੈਸਟ ਦੀ ਗੱਲ ਕੀਤੀ, ਤੁਹਾਨੂੰ ਲੱਗਦਾ DNA test ਵੀ ਹੋਣਾ ਬਹੁਤ ਜ਼ਰੂਰੀ ਹੈ ਅੱਜ ਕੱਲ ਜਿਸ ਤਰ੍ਹਾਂ ਬਦਲੀਆਂ ਜਾ ਰਹੀਆਂ ਨੇ ਪਾਰਟੀਆਂ, ਕਿਉਂਕਿ 2024 ਦੀ ਚੋਣ ਜਿਹੜੀ ਹੈ ਉਹ ਦਲ ਬਦਲੂਆਂ ਲਈ ਹਮੇਸ਼ਾ ਤੋਂ ਜਾਣੀ ਜਾਏਗੀ ਜ਼ੀਰਾ ਸਾਹਿਬ।
ਪਰ ਮੈਂ ਇਹ ਗੱਲ ਕਹਿਣਾ ਕਿ ਬਹੁਤ ਵਧੀਆ, ਸਾਡੇ ਵਰਗੇ ਯੰਗ ਮੁੰਡਿਆਂ ਨੂੰ ਜਿਹੜਾ ਸੀਗਾ ਉਹ ਮੌਕਾ ਨਹੀਂ ਸੀ ਮਿਲਣਾ। ਇਹ ਜਿਹੜੇ ਬਿੱਟੂ ਵਰਗੇ ਸੀ, ਇਹਨਾਂ ਨੇ ਤਾਂ ਆਪਦੀਆਂ ਘਰ ਦੀਆਂ ਰਜਿਸਟਰੀਆਂ ਕਰਾ ਲਈਆਂ ਸੀ ਇੱਕ ਤਰ੍ਹਾਂ ਦੀਆਂ। ਜੇ ਸਰਕਾਰੀ ਕੋਠੀ ਲੈ ਲਈ ਉਹ ਨਹੀਂ ਛੱਡਣੀ, ਜੇ ਕੋਈ ਸੀਟ ਆ ਉਹ ਕਦੀ ਇਹਨਾਂ ਨੇ ਕਹਿ ਦੇਣਾ ਸੀ ਇੱਥੋਂ ਲੜਨਾ, ਕਦੀ ਉੱਥੋਂ ਲੜਨਾ। ਅਜੇ ਹੋ ਸਕਦਾ ਕਿ ਜੇ ਇੱਧਰ ਰਹਿੰਦਾ ਤੇ ਫਿਰ ਇਹਨੇ ਕਹਿਣਾ ਮੈਂ ਖਡੂਰ ਸਾਹਿਬ ਹੀ ਲੜ ਲੈਣਾ, ਕਿ ਦਾੜ੍ਹੀ ਰੱਖ ਲੈਣਾ ਤੇ ਮੈਂ ਇੱਧਰ ਲੜ ਲੈਣਾ। ਅਸਲ 'ਚ ਇਹ ਜਿਹੜੇ ਆ ਕਿ ਮੈਂ ਇਹਨਾਂ ਨੂੰ ਜਾਲੀ ਸਿੱਖ ਗਿਣਦਾ।
ਜਿਹੜੇ ਬੰਦੇ ਵਾਲ ਕੱਟਦੇ ਆ, ਦਾੜ੍ਹੀ ਕੱਟਦੇ ਆ ਤੇ ਮੁੜ ਕੇ ਪੱਗ ਬੰਨ੍ਹ ਲੈਂਦੇ ਆ ਇੱਕ ਕੁਰਸੀਆਂ ਲੈਣ ਲਈ, ਕਰਾਉਣਾ ਕੀ ਇਹੋ ਜਿਹੀਆਂ ਚੀਜ਼ਾਂ ਤੋਂ? ਇਸ ਕਰਕੇ ਜਿਹੜੀ ਸੀ ਨਾ, ਜਿਹੜੀ ਤੁਸੀਂ ਕਹਿੰਦੇ ਦਲ ਬਦਲਣ ਵਾਲੀ ਗੱਲ, ਪਰਮਾਤਮਾ ਜੋ ਕਰਦਾ ਚੰਗਾ ਕਰਦਾ। ਇੱਕ ਮੈਲ ਸੀਗੀ, ਉਹ ਮੈਲ ਜਿਹੀ ਲਹਿ ਗਈ ਆ, ਹੁਣ ਐ ਪਿਓਰ ਆ।
ਸਿਰਫ ਬਿੱਟੂ ਸਾਹਿਬ ਨਹੀਂ ਗਏ, ਚੱਬੇਵਾਲ ਸਾਹਿਬ ਚਲੇ ਗਏ ਆਮ ਆਦਮੀ ਪਾਰਟੀ 'ਚ, ਉਸ ਤੋਂ ਬਾਅਦ ਦਲਬੀਰ ਗੋਲਡੀ।
ਮੈਂ ਨਾ ਜੀ, ਤੁਸੀਂ ਮੇਰੀ ਗੱਲ ਨਹੀਂ ਸੁਣ। ਹਮੇਸ਼ਾ ਇਹ ਗੱਲ ਹੁੰਦੀ ਆ, ਹਰੇਕ ਲੀਡਰ ਕਹਿੰਦਾ ਹੈ ਕਿ ਕਾਂਗਰਸ ਮੇਰੇ ਨਾਲ। ਇਹਨਾਂ ਨਹੀਂ ਪਤਾ ਕਿ ਤੁਸੀਂ ਕਾਂਗਰਸ ਦੇ ਕਰਕੇ ਹੀ ਤੁਸੀਂ ਲੀਡਰ ਹੋ। ਅੱਜ ਕੈਪਟਨ ਅਮਰਿੰਦਰ ਸਿੰਘ ਤੋਂ ਵੱਡਾ ਲੀਡਰ ਤਾਂ ਕੋਈ ਨਹੀਂ ਸੀ, ਉਹ ਛੱਡ ਕੇ ਗਏ ਕਾਂਗਰਸ ਪਾਰਟੀ ਨੂੰ। ਅੱਜ ਤੁਸੀਂ ਸਾਡੀ ਇੰਟਰਵਿਊ ਲੈ ਰਹੇ ਹੋ, ਉਹਨਾਂ ਦੀ ਤਾਂ ਇੰਟਰਵਿਊ ਨਹੀਂ ਲੈਣ ਜਾਂਦੇ ਕਿਤੇ। ਜੇ ਜਾਂਦੇ ਹੋ ਤਾਂ ਦੱਸ ਦਿਓ।
ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਟਰਾਈ ਕੀਤਾ ਸੀ ਅਸੀਂ।
ਨਹੀਂ, ਉਹ ਤਾਂ ਚਲੋ ਤੁਹਾਡੇ ਕਹਿਣ ਦੀ ਗੱਲ ਆ। ਦੱਸੋ ਤੁਸੀਂ ਜਿਉਂ ਛੱਡ ਕੇ ਗਏ, ਜਦੋਂ ਦੀ ਜ਼ਮਾਨਤ ਜ਼ਬਤ ਹੋਈ ਹੈ, ਕਿਤੇ ਤੁਸੀਂ ਪਟਿਆਲੇ ਨੂੰ ਗੇੜਾ ਵੀ ਨਹੀਂ ਮਾਰਿਆ ਹੋਣਾ। ਇਸ ਕਰਕੇ ਇਸੇ ਤਰ੍ਹਾਂ ਰਵਨੀਤ ਬਿੱਟੂ ਜੀ ਨੇ, ਰਵਨੀਤ ਬਿੱਟੂ ਜੀ ਨੂੰ ਇਹ ਸੀਗਾ ਕਿ ਮੈਂ ਉੱਧਰ ਚਲੇ ਜਾਵਾਂ, ਮੈਨੂੰ ਜਿਹੜੀ ਸਰਕਾਰੀ ਕੋਠੀ ਮੇਰੇ ਕੋਲ ਰਵੇ, ਮੈਨੂੰ ਸਿਕਿਉਰਿਟੀ ਐਵੇਂ ਦੀ ਇਸੇ ਤਰ੍ਹਾਂ ਹੀ ਬਣੀ ਰਵੇ, ਔਰ ਇਸੇ ਕਰਕੇ ਉਹ ਗਏ ਨੇ। ਔਰ ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਉੱਥੋਂ ਜਿਹੜੇ ਸਾਡੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹ ਇਲੈਕਸ਼ਨ ਜਿਹੜਾ ਸ਼ਾਨੋ ਸ਼ੌਕਤ ਨਾਲ ਜਿੱਤਣਗੇ ਔਰ ਤੀਜੇ ਨੰਬਰ ਤੇ ਜਿਹੜਾ ਰਵਨੀਤ ਸਿੰਘ ਬਿੱਟੂ ਆਉਣਗੇ। ਜਿਹੜਾ ਗੋਲਡੀ ਇਹ ਸਾਡਾ ਭਰਾ ਹੈ। ਮੈਨੂੰ ਇੱਕ ਗੱਲ ਦੱਸੋ, ਇੱਕ ਆਮ ਘਰ ਚੋਂ ਉੱਠ ਕੇ ਹੁਣ ਤੁਸੀਂ ਹੋ, ਜੇ ਤੁਸੀਂ ਇਸੇ ਚੈਨਲ ਦੇ ਮਾਲਕ ਬਣ ਜਾਓ ਤੇ ਮਾਲਕ ਬਣਨ ਤੋਂ ਬਾਅਦ ਤੁਹਾਨੂੰ ਜੀ ਵਾਲੇ ਕਹਿਣਗੇ ਤੁਸੀਂ ਇੱਧਰ ਆ ਜਾਓ, ਤੇ ਫਿਰ ਤਾਂ ਇਹ ਹੈ ਕਿ ਤੁਹਾਡੇ ਮਨ 'ਚ ਹੀ ਖੋਟ ਆ। ਪਰਮਾਤਮਾ ਦਾ ਦਿੱਤਾ ਬਹੁਤ ਕੁਛ ਆ। ਅਕਸਰ ਜਿੱਦਣ ਤੁਹਾਡੇ ਮਾਤਾ ਪਿਤਾ ਨੂੰ ਵੀ ਤੁਹਾਡੇ ਤੇ ਮਾਣ ਹੋਊਗਾ ਕਿ ਸਾਡੀ ਧੀ ਆ, ਜਿੱਦਣ ਧੀ ਜੰਮੀ ਹੋਊਗੀ ਉਦਣ ਹੋ ਸਕਦਾ ਅਫਸੋਸ ਹੋਇਆ ਹੋਵੇ, ਪਰ ਅੱਜ ਉਹ ਮਾਣ ਮਹਿਸੂਸ ਕਰਦੇ ਕਿ ਸਾਡੀ ਧੀ ਜਿਹੜੀ ਹੈ ਕੋਈ ਜਰਨਲਿਸਟ ਆ ਔਰ ਲੋਕਾਂ ਦੀ ਜਿਹੜੀ ਗੱਲ ਆ ਉਹ ਹਮੇਸ਼ਾ ਸਾਹਮਣੇ ਲਿਆਉਂਦੀ ਹੈ, ਸੱਚ ਤੇ ਪਹਿਰਾ ਦਿੰਦੀ ਹੈ। ਅੱਜ ਉਹ ਹੀ ਸਵਰਗਵਾਸੀ ਜਿਹਨੂੰ ਅਸੀਂ ਕਹਿੰਦੇ ਆ ਆਪਣਾ ਸਰਦਾਰ ਬੇਅੰਤ ਸਿੰਘ ਜੀ, ਅੱਜ ਜਿਹੜੇ ਲੋਕ ਉਹਨਾਂ ਨੂੰ ਯਾਦ ਕਰਦੇ ਸੀ ਕਿ ਜਿਨ੍ਹਾਂ ਨੇ ਚੰਗਾ ਸਮਾਂ ਲੈ ਕੇ ਆਂਦਾ, ਅੱਤਵਾਦ ਖਤਮ ਕੀਤਾ, ਅੱਜ ਉਹ ਲੋਕ ਹੀ ਗੱਲਾਂ ਕਰਦੇ ਨੇ ਕਿ ਇਹਨੇ ਆਪਦੇ ਦਾਦੇ ਦਾ ਨਾਂ ਰੋਲਤਾ। ਤਾਂ ਇਸ ਕਰਕੇ ਇਹ ਹੈ ਕਿ ਮੈਂ ਗੋਲਡੀ ਨੂੰ ਵੀ ਕਿਹਾ, ਸਾਡਾ ਭਰਾ ਸੀਗਾ, ਬਹੁਤ ਥੱਲਿਓਂ ਉੱਠੇ ਸੀ, ਦੋ ਵਾਰੀ ਐਮਐਲਏ ਦੀ ਟਿਕਟ ਮਿਲ ਜਾਣੀ, ਐਮਪੀ ਦੀ ਟਿਕਟ ਮਿਲ ਜਾਣੀ, ਹੋਰ ਇਸ ਤੋਂ ਬਾਅਦ ਪਾਰਟੀ ਕੀ ਦੇ ਦੇ। ਮੈਂ ਨਾ ਇਹਨਾਂ ਨਾਲ ਤਾਂ ਸਰਦਾਰ ਮਨਮੋਹਨ ਸਿੰਘ ਜੀ ਚੰਗੇ ਨੇ, ਉਹਨਾਂ ਨੇ ਪਹਿਲਾਂ ਵੀ ਕੁਝ ਨਹੀਂ ਸੀ ਮੰਗਿਆ ਤੇ ਬਿਨਾਂ ਮੰਗਿਆ ਹੀ ਗੁਰੂ ਸਾਹਿਬ ਨੇ ਕਿਰਪਾ ਕੀਤੀ, ਦੋ ਵਾਰੀ ਪ੍ਰਧਾਨ ਮੰਤਰੀ ਬਣ ਗਏ।
ਰਾਈਟ।
ਅੱਜ ਵੀ ਕਾਂਗਰਸ ਪਾਰਟੀ ਨਾਲ ਹੈ। ਉਹਨਾਂ ਨੂੰ ਵੀ ਜਿਹੜਾ ਹੈ ਕਿ ਹੋ ਸਕਦਾ ਮੋਦੀ ਜੀ ਲਾਲਚ ਦੇ ਸਕਦੇ ਆ ਕਿ ਤੁਹਾਨੂੰ ਆਹ ਬਣਾ ਦਿਆਂਗੇ, ਤੁਹਾਨੂੰ ਉਹ ਬਣਾ ਦਿਆਂਗੇ, ਪਰ ਇਹ ਹੈ ਕਿ ਜਿਹੜਾ ਅਸਲ 'ਚ ਸਿਆਣੇ ਜਿਹੜੇ ਇਹ ਗੱਲ ਕਹਿੰਦੇ ਆ, ਉਹ ਕਹਿੰਦੇ ਕਿ ਤੁਹਾਡਾ ਲੇਖਾ ਜੋਖਾ ਜਿਹੜਾ ਹੈ ਨਾ ਉੱਤੇ ਜਾ ਕੇ ਨਹੀਂ ਇੱਥੇ ਹੁੰਦਾ।
ਰਾਈਟ।
ਜਿੱਦਣ ਬੰਦੇ ਦੀ ਮੌਤ ਹੁੰਦੀ ਹੈ ਤੇ ਉਹਦੇ ਮਗਰ ਜਦੋਂ ਅਰਥੀ ਦੇ ਮਗਰ ਜਿਹੜੇ ਜਾਂਦੇ ਆ ਨਾ, ਉਹ ਕਈ ਤਾਂ ਇਹ ਕਹਿੰਦੇ ਆ ਕਿ ਜਿਹੜਾ ਤਾਂ ਚੰਗਾ ਹੋਵੇ ਉਹਦੇ ਲਈ ਤਾਂ ਰੋਂਦੇ ਜਾਂਦੇ ਆ, ਤੇ ਜਿਹੜਾ ਮਾੜਾ ਹੋਵੇ ਉਹ ਕਹਿੰਦੇ ਮਗਰੋਂ ਲਹਿ ਗਿਆ ਯਾਰ, ਇਹਨੇ ਤਾਂ ਪਾਰਟੀ ਛੱਡੀ ਕੋਈ ਨਹੀਂ।
ਹਾਂਜੀ।
ਇਹ ਇਹਨਾਂ ਨੇ ਆਪਦਾ ਮਰਨਾ ਖਰਾਬ ਕੀਤਾ ਸਾਰਿਆਂ ਨੇ।
ਅੱਛਾ, ਚਲੋ ਜ਼ੀਰਾ ਸਾਹਿਬ, ਇਹ ਤਾਂ ਉਹਨਾਂ ਦੀ ਗੱਲ ਹੋ ਗਈ ਜਿਨ੍ਹਾਂ ਨੇ ਕਾਂਗਰਸ ਛੱਡੀ ਹੈ, ਪਰ ਆਪਾਂ ਖਡੂਰ ਸਾਹਿਬ ਦੀ ਗੱਲ ਕਰ ਰਹੇ ਸੀਗੇ। ਇੱਕ ਤੁਸੀਂ ਕਿਹਾ ਕਿ ਨਸ਼ਾ ਇੱਕ ਬਹੁਤ ਵੱਡਾ ਮੁੱਦਾ ਹੈ। ਜਦੋਂ ਅਸੀਂ ਲੋਕਾਂ ਦੇ ਵਿੱਚ ਵਿਚਰ ਰਹੇ ਸੀਗੇ, ਨੋ ਡਾਊਟ ਲੋਕ ਕਹਿ ਰਹੇ ਸੀ ਸਾਨੂੰ ਯਕੀਨ ਕਿਸੇ ਤੇ ਨਹੀਂ ਰਿਹਾ, ਪਰ ਹੁਣ ਉਹ ਕਹਿ ਰਹੇ ਨੇ ਕਿ ਕਿਉਂ ਅਸੀਂ ਅੰਮ੍ਰਿਤਪਾਲ ਨੂੰ ਮੌਕਾ ਨਾ ਦਈਏ। ਨਸ਼ੇ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਾਰੀ ਪਾਰਟੀਆਂ ਨੂੰ ਅਸੀਂ ਮੌਕਾ ਦੇ ਚੁੱਕੇ, ਉਹ ਨਸ਼ਾ ਨਹੀਂ ਖਤਮ ਕਰ ਪਾਏ। ਅਸੀਂ ਜੇ ਅੰਮ੍ਰਿਤਪਾਲ ਨੂੰ ਮੌਕਾ ਦੇਵਾਂਗੇ ਤਾਂ ਸਿਰਫ ਇਸ ਲਈ ਕਿ ਉਹ ਨਸ਼ਾ ਖਤਮ ਕਰਨ ਦੀ ਗੱਲ ਕਹਿ ਰਹੇ ਨੇ, ਦਾਅਵਾ ਕਰ ਰਹੇ ਨੇ?
ਹਰੇਕ ਬੰਦੇ ਦਾ ਅੱਜ ਤੋਂ 6 ਮਹੀਨੇ ਪਹਿਲਾਂ ਦਾ ਪਿਛੋਕੜ ਵੇਖੋ ਕਿ ਕਿਹੋ ਜਿਹਾ ਸੀ। ਅੱਜ ਉਹਨਾਂ ਦੀਆਂ ਆਡੀਓ ਚੱਲ ਰਹੀਆਂ ਨੇ, ਅੱਜ ਉਹਨਾਂ ਦੀਆਂ ਵੀਡੀਓ ਚੱਲ ਰਹੀਆਂ ਨੇ। ਇੰਨਾ ਕੁਝ ਚੱਲਣ ਦੇ ਬਾਵਜੂਦ ਮੈਂ ਤੇ ਇਹ ਗੱਲ ਕਹਿਣਾ ਕਿ ਜਿਵੇਂ ਪਹਿਲਾਂ ਗਲਤੀ ਕੀਤੀ, ਉਹ ਗਲਤੀ ਹੈ ਸਾਨੂੰ ਨਹੀਂ ਕਰਨੀ ਚਾਹੀਦੀ, ਕਿਉਂਕਿ ਅੱਗੇ ਸਾਡੇ ਤੋਂ ਬਹੁਤ ਵੱਡੀ ਗਲਤੀ ਹੋਈ। ਲੋਕਾਂ ਨੇ ਸਾਨੂੰ ਇਸੇ ਗੱਲ ਦੇ ਵਿੱਚ ਸਾਡਾ ਨੁਕਸਾਨ ਹੋਇਆ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੇ ਗੁਟਕਾ ਸਾਹਿਬ ਫੜ ਕੇ ਝੂਠੀ ਸਹੁੰ ਖਾਧੀ। ਔਰ ਮੈਂ ਉਹਨਾਂ ਚੋਂ ਇੱਕ ਐਮਐਲਏ ਸੀ 117 ਦੇ ਵਿੱਚੋਂ ਜਿਹਨੇ ਆਵਾਜ਼ ਉਠਾਈ, ਜਿਹਨੇ ਇਹ ਗੱਲ ਕਹੀ ਕਿ ਵਾਕਈ ਜਿਹੜਾ ਕਿ ਕੈਪਟਨ ਸਾਹਿਬ ਤੁਸੀਂ ਝੂਠ ਬੋਲ ਰਹੇ ਹੋ, ਅਸੀਂ ਸਹੁੰ ਨਹੀਂ ਚੁੱਕਾਂਗੇ। ਇੱਕ ਇਕੱਲਾ ਫਿਰੋਜ਼ਪੁਰ ਜ਼ਿਲ੍ਹਾ ਸੀ ਜਿਹਦੇ ਸਰਪੰਚਾਂ ਨੇ ਸਹੁੰ ਨਹੀਂ ਚੁੱਕੀ। ਔਰ ਮੈਂ ਅੱਜ ਵੀ ਇਹ ਗੱਲ ਤੁਹਾਨੂੰ ਇਹ ਗੱਲ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਅੱਜ ਪੰਜਾਬ ਦੇ ਲੋਕ ਬਹੁਤ ਸਿਆਣੇ ਆ, ਕਿਉਂਕਿ ਜਦੋਂ ਤੋਂ ਝਾੜੂ ਵਾਲਿਆਂ ਦਾ ਬਦਲਾਅ ਵੇਖਿਆ, ਅੱਜ ਲੋਕ ਕਹਿੰਦੇ ਬਦਲਾਅ ਥੋੜ੍ਹੀ ਤੇ ਬਦਲਾ ਲੈਂਦੇ ਪਏ ਆ ਸਾਡੇ ਤੋਂ। ਅੱਜ ਤੁਸੀਂ ਕਿਤੇ ਗਰੀਬਾਂ ਨੂੰ ਪੁੱਛਿਓ, ਜਿਹੜਾ ਫੰਕਸ਼ਨ ਸੀ ਆਪਣਾ ਝਬਾਲ, ਉੱਥੇ ਕਿਤੇ ਗਰੀਬਾਂ ਨੂੰ ਇਹ ਪੁੱਛੋ ਕਿ ਤੁਹਾਨੂੰ ਰਾਸ਼ਨ ਪੂਰਾ ਮਿਲਦਾ? ਰਾਸ਼ਨ ਕਾਰਡ ਕੱਟ ਦਿੱਤੇ ਕਣਕ ਵਾਲੇ। ਕਣਕ ਜਿਹੜੀ ਕਾਂਗਰਸ ਸਰਕਾਰ ਵੇਲੇ 30 ਕਿਲੋ ਮਿਲਦੀ ਸੀ, 5 ਕਿਲੋ ਮਿਲਦੀ ਹੈ। ਠੀਕ ਹੈ, ਬੁਰੇ ਹਾਲਾਤ ਨੇ। ਜਿਹੜੇ ਬਿਜਲੀ ਦੇ ਬਿੱਲਾਂ ਦੀ ਗੱਲ ਕਰਦੇ ਨੇ, ਤੁਸੀਂ ਕਿਸੇ ਦਿਨ ਆ ਜਾਓ, ਤੁਹਾਨੂੰ ਇਕੱਲੇ ਬਿਜਲੀ ਦੇ ਬਿੱਲ ਹੀ ਇਕੱਠੇ ਕਰਕੇ ਦੇ ਦਿਆਂਗੇ।
ਅੱਛਾ, ਆ ਰਹੇ ਨੇ ਉਹਨਾਂ ਦੇ ਤਾਂ ਕਹਿ ਰਹੇ ਲੋਕ।
ਆ ਰਹੇ ਨੇ ਬਿਲਕੁਲ, ਕਿਸੇ ਨੂੰ 23,000, ਕਿਸੇ ਨੂੰ 24,000, ਕਿਸੇ ਨੂੰ 25,000। ਕੱਲ ਦੀ ਕੁਛ ਆਪਣਾ ਲੇਡੀਜ਼ ਆ ਜਿਨ੍ਹਾਂ ਦੀ ਇੱਕ,
ਅੱਛਾ, ਮਾਫ ਕਰਨਾ ਜੀਰਾ ਜੀ, ਮੈਂ ਤੁਹਾਨੂੰ ਰੋਕ ਰਹੀ ਹਾਂ ਕਿਉਂਕਿ ਆਪਾਂ ਗਰਮੀ ਵੀ ਬਹੁਤ ਹੈ, ਨਿੰਬੂ ਪਾਣੀ ਪੀ ਲੈਂਦੇ, ਫਿਰ ਆਪਾਂ ਵਾਪਸੀ ਦੀ ਔਰ ਚੱਲਾਂਗੇ ਤਾਂ ਕਿ ਤੁਹਾਡਾ ਟਾਈਮ ਅਸੀਂ ਜ਼ਿਆਦਾ ਤੋਂ ਜ਼ਿਆਦਾ ਲੈ ਸਕੀਏ। ਨਹੀਂ ਤਾਂ ਤੁਸੀਂ ਕਿਉਂਕਿ ਜਲਦੀ ਜਲਦੀ ਦੇ ਵਿੱਚੋਂ ਕੀ ਪੀਓਗੇ ਤੁਸੀਂ? ਗੰਨੇ ਦਾ ਜੂਸ ਪੀਓਗੇ ਜਾਂ ਨਿੰਬੂ ਪਾਣੀ?
ਜੋ ਮਰਜ਼ੀ ਪੀਓ ਜੀ। ਇਹਨੇ ਮੈਨੂੰ ਨੇ ਇੱਕ ਕੱਲ ਵੀਡੀਓ ਜਿਹੜੀ ਆ ਕਿ ਉਹ ਮੇਰੇ ਕੋਲ ਆਈ ਹੈ, ਮੈਂ ਤੁਹਾਨੂੰ ਵੀਡੀਓ ਦਿਆਂਗਾ। ਉਹ ਲੇਡੀਜ਼ ਖੜੀਆਂ ਨੇ, ਉਹ ਇਹ ਗੱਲ ਕਹਿ ਰਹੀਆਂ ਨੇ ਕਿ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਾਂਗਰਸ ਨੂੰ ਵੋਟ ਕਿਉਂ ਦੇ ਰਹੇ ਹੋ? ਉਹ ਕਹਿੰਦੇ ਜੀ ਕਾਂਗਰਸ ਸਾਡੇ ਲਈ ਚੰਗੀ ਸੀ। ਜਦੋਂ ਚੰਨੀ ਸਾਹਿਬ ਆਏ ਤਾਂ ਉਹਨਾਂ ਨੇ ਲੋਕਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ, ਔਰਤਾਂ ਲਈ ਜਿਹੜਾ ਹੈ ਕਿ ਸਫ਼ਰ ਜਿਹੜਾ ਮੁਫਤ ਕੀਤਾ, ਠੀਕ ਹੈ, ਉਹਨਾਂ ਨੇ ਲੋਕਾਂ ਦੇ ਰਾਸ਼ਨ ਕਾਰਡ ਬਣਾਏ, ਲੋਕਾਂ ਨੂੰ 30-30 ਕਿਲੋ ਕਣਕ ਦਿੱਤੀ। ਉਹ ਕਹਿੰਦੇ ਜਦੋਂ ਦੇ ਇਹ ਆਏ ਆ, ਨਾਲੇ ਤਾਂ ਸਾਨੂੰ ਕਿਸੇ ਨੂੰ 23,000 ਬਿੱਲ ਆਇਆ, ਕਿਸੇ ਨੂੰ 40,000 ਆਇਆ, ਔਰ ਇੱਕ ਤਾਂ ਬਿੱਲ ਸ਼ਾਇਦ ਹੋ ਸਕਦਾ ਮੇਰੀ ਗੱਡੀ 'ਚ ਵੀ ਪਿਆ ਹੋਵੇ। ਦੋ ਕਮਰੇ ਨੇ ਉਸ ਦੇ, ਔਰ ਉਹਨਾਂ ਨੂੰ 1 ਲੱਖ ਰੁਪਈਆ ਬਿੱਲ ਆਇਆ, ਮੀਟਰ ਵੀ ਉਹਨਾਂ ਦਾ ਲਾਹ ਕੇ ਲੈ ਗਏ। ਮੈਨੂੰ ਇਹ ਤਾਂ ਦੱਸਣ ਸੀ ਕਿ ਕੀਤਾ ਕੀ ਹੈ। ਔਰ ਦੂਜੀ ਰਹਿ ਗਈ ਗੱਲ, ਅਸੀਂ ਗੱਲ ਕਰਦੇ ਹਾਂ ਡਿਵੈਲਪਮੈਂਟ ਦੀ। ਅੱਜ ਡਿਵੈਲਪਮੈਂਟ ਦੱਸੋ ਹੈਗੀ ਕਿੱਥੇ ਆ? ਅੱਜ ਡਿਵੈਲਪਮੈਂਟ ਵੀ ਲੋਕਾਂ ਨੂੰ ਦੱਸਣੀ ਚਾਹੀਦੀ ਨਾ। ਅੱਜ ਲਾਅ ਐਂਡ ਆਰਡਰ ਦੀ ਗੱਲ ਕਰ ਲਓ।
ਪਰ ਆਪਾਂ ਖਡੂਰ ਸਾਹਿਬ ਦੀ ਗੱਲ ਕਰੀਏ ਤੇ ਇੱਥੇ ਇੰਡਸਟਰੀਜ਼ ਨੂੰ ਲੈ ਕੇ ਵੀ ਲੋਕ ਕਹਿ ਰਹੇ ਸੀ ਵੀ ਜੇ ਇੰਡਸਟਰੀਜ਼ ਹੋਏਗੀ ਤਾਂ ਰੋਜ਼ਗਾਰ ਹੋਏਗਾ, ਰੋਜ਼ਗਾਰ ਹੋਏਗਾ ਤਾਂ ਜਿਹੜਾ ਨੌਜਵਾਨ ਹੈ ਉਹ ਨਸ਼ੇ ਦੇ ਵਿੱਚ ਨਹੀਂ ਜਾਏਗਾ।
ਅੱਜ ਮੈਂ ਕੱਲ ਦੀ ਗੱਲ ਆ ਜੀ, ਭਿੱਖੀਵਿੰਡ ਦੇ ਵਿੱਚ ਉੱਥੋਂ ਕੁਝ ਪਰਿਵਾਰ ਜੁਆਇਨ ਕੀਤੇ ਆ। ਉਹ ਕਹਿੰਦੇ ਜੀ ਸਾਨੂੰ ਇੰਡਸਟਰੀ ਚਾਹੀਦੀ ਹੈ, ਪਰ ਇੰਡਸਟਰੀ ਤਾਂ ਕੋਈ ਤਾਂ ਹੀ ਲਾਊਗਾ ਨਾ ਕਿ ਜੇ ਅਮਨ ਸ਼ਾਂਤੀ ਹੋਊਗੀ। ਸਾਡੇ ਤੋਂ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ। ਜਦੋਂ ਦਿਨ ਦਿਹਾੜੇ ਗੋਲੀਆਂ ਚੱਲਦੀਆਂ ਨੇ ਤੇ ਫਿਰ ਤੁਸੀਂ ਕਿਵੇਂ ਉੱਥੇ ਇੰਡਸਟਰੀ ਲਾ ਦਿਓਗੇ? ਹੁਣ ਤੁਸੀਂ ਆਓ, ਤੁਸੀਂ 1000 ਕਰੋੜ ਰੁਪਈਆ ਵਰਤਨ ਲਾਉਣਾ ਹੈ, ਤੁਹਾਨੂੰ ਮੈਂ ਕਹਿੰਦਾ ਕਿ ਤੁਸੀਂ ਬਾਰਡਰ ਏਰੀਏ ਤੇ ਲਾ ਦਿਓ, ਤੁਹਾਨੂੰ ਜਗ੍ਹਾ ਦੇ ਦਿਆਂਗੇ ਪੰਚਾਇਤ ਦੀ, ਕੁਛ ਵੀ ਸਾਰਾ ਕੁਝ। ਪਰ ਤੁਸੀਂ ਇਹ ਗੱਲ ਕਹੋਗੇ ਕਿ 1000 ਰੁਪਈਆ ਲਾ ਦਿਓਗੇ, ਗਰੰਟੀ ਕੀ ਦਿਓਗੇ?
ਅੱਜ ਗਰੰਟੀ ਨਹੀਂ ਹੈਗੀ ਗੀ। ਅੱਜ ਸਭ ਤੋਂ ਪਹਿਲਾਂ ਇਹ ਹੈ ਕਿ ਸਾਨੂੰ ਅਮਨ ਸ਼ਾਂਤੀ ਜਿਹੜੀ ਉਹ ਬਹਾਲ ਰੱਖਣੀ ਚਾਹੀਦੀ ਹੈ ਔਰ ਲੋਕ ਆਪਦੇ ਆਪ ਨੂੰ ਸੇਫ ਸਮਝਣ। ਅੱਜ ਤਾਂ ਕੋਈ ਬੰਦਾ ਸੇਫ ਹੀ ਹੈ ਨਹੀਂ। ਅੱਜ ਤੁਸੀਂ ਮੈਨੂੰ ਦੱਸੋ, ਤੁਸੀਂ ਦਿਨੇ ਇੰਟਰਵਿਊ ਕਰ ਰਹੇ ਹੋ, ਠੀਕ ਹੈ, ਜੇ ਤੁਹਾਨੂੰ ਕੋਈ ਕਵੇ ਕਿ ਰਾਤ ਨੂੰ ਇੰਟਰਵਿਊ ਕਰਨੀ ਹੈ ਤੇ ਆਪਾਂ ਤਾਂ ਇੰਜ ਬਹਿ ਕੇ ਇੰਟਰਵਿਊ ਕਰ ਹੀ ਨਹੀਂ ਸਕਦੇ।
ਲੋਕ ਕਹਿੰਦੇ ਆ ਕਿ ਬਹੁਤ, ਮਤਲਬ ਅੱਜ ਕੱਲ੍ਹ ਲੋਕ ਕਹਿੰਦੇ ਅਸੀਂ ਗੋਲਡ ਪਾਣਾ ਵੀ ਛੱਡਤਾ।
ਆ ਮੈਂ ਤੁਹਾਨੂੰ ਇੱਕ ਸ਼ਹਿਰ ਦੀ ਗੱਲ ਸੁਣਾਉਂਦਾ। ਇੱਕ ਦਿਨ ਮੈਨੂੰ ਦੋ ਲੇਡੀਜ਼ ਮਿਲੀਆਂ, ਉਹ ਕਹਿੰਦੇ ਕਿ ਅਸੀਂ ਬੱਸ ਸਟੈਂਡ ਦੇ ਇੱਕ ਪਿੱਛੇ ਗਲੀ ਆ ਕਿ ਅਸੀਂ ਜਦੋਂ ਬਾਜ਼ਾਰ ਨੂੰ ਜਾ ਰਹੀਆਂ ਸੀ, ਦੋ ਮੁੰਡੇ ਮੋਟਰਸਾਈਕਲ ਤੇ ਆਏ, ਉਹਨਾਂ ਨੇ ਵਾਲੀਆਂ ਲਾਹ ਲੀਆਂ। ਜਦੋਂ ਵਾਲੀਆਂ ਲਾਹ ਲੀਆਂ ਤੇ ਜਿਹੜੀ ਨਾਲ ਦੀ ਲੇਡੀ ਸੀ ਉਹ ਕਹਿੰਦੇ ਕਿ ਮਰਨਿਓ, ਇਹ ਤਾਂ ਨਕਲੀ ਆ, ਠੀਕ ਹੈ, ਉਹ ਸੁੱਟ ਕੇ ਭੱਜ ਗਏ। ਤੇ ਮੈਂ ਕਿਹਾ ਇਹ ਨਕਲੀ ਸੀ? ਕਹਿੰਦੇ ਨਹੀਂ, ਅਸਲੀ ਸੀ। ਉਹ ਉਹਨਾਂ ਦਾ ਦਿਮਾਗ ਕੰਮ ਕਰ ਗਿਆ।
ਓ ਅੱਛਾ। ਅੱਛਾ ਜ਼ੀਰਾ ਸਾਹਿਬ, ਜਦੋਂ ਆਪਾਂ ਖਡੂਰ ਸਾਹਿਬ ਦੀ ਲੜਾਈ ਦੀ ਗੱਲ ਕਰਦੇ ਹਾਂ, ਹਾਲਾਂਕਿ ਸਾਰੀ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਉਤਾਰੇ ਨੇ, ਪਰ ਤੁਹਾਨੂੰ ਇਹ ਜਿਹੜੀ ਫਾਈਟ ਹੈ ਕਿੰਨੀ ਕੁ ਜ਼ਿਆਦਾ ਟਾਈਟ ਲੱਗ ਰਹੀ ਹੈ? ਕਿਉਂਕਿ ਇਸ ਵਾਰ ਅਕਾਲੀ ਦਲ ਤੇ ਜਿਹੜੀ ਬੀਜੇਪੀ ਹੈ ਉਹ ਵੀ ਅਲੱਗ-ਅਲੱਗ ਲੜ ਰਹੀ ਹੈ, ਤੇ ਇਸ ਦੇ ਨਾਲ ਹੀ ਅਸੀਂ ਦੇਖ ਰਹੇ ਹਾਂ ਬੀਐਸਪੀ ਨੇ ਆਪਣਾ ਕੈਂਡੀਡੇਟ ਉਤਾਰਿਆ ਹੋਇਆ ਹੈ।
ਹਾਂਜੀ ਹਾਂਜੀ
ਇਸ ਦੇ ਨਾਲ ਹੀ ਜਦੋਂ ਆਪਾਂ ਇਹਦੀ ਗੱਲ ਕਰਦੇ ਹਾਂ, ਅੰਮ੍ਰਿਤਪਾਲ ਉਹ ਖੁਦ ਇੱਥੋਂ ਚੋਣ ਲੜ ਰਹੇ ਨੇ।
ਗੱਲ ਇਹ ਹੈ ਕਿ ਕੱਲੇ ਇੱਕ ਅੰਮ੍ਰਿਤਪਾਲ ਨਹੀਂ ਚੋਣ ਲੜ ਰਿਹਾ, ਇੱਥੋਂ ਘੱਟੋ ਘੱਟ 20-25 ਜਣੇ ਆਜ਼ਾਦ ਇਲੈਕਸ਼ਨ ਲੜ ਰਹੇ ਨੇ।
ਅੱਛਾ।
ਠੀਕ ਹੈ, ਹੋ ਸਕਦਾ ਹੈ ਕਿ ਉਹ ਸਾਡੇ ਤੋਂ ਵੀ ਚੰਗੇ ਹੋਣ। ਹਰੇਕ ਬੰਦੇ ਦਾ ਆਪੋ ਆਪਣਾ ਹੈ ਨਾ। ਇੱਕ ਕਾਂਗਰਸ ਪਾਰਟੀ ਹੈ ਜਿਹੜੀ ਹਰ ਇੱਕ ਧਰਮ ਨੂੰ ਲੈ ਕੇ ਨਾਲ ਚੱਲਦੀ ਹੈ। ਅੱਜ ਜੇ ਅਸੀਂ ਕਹਿ ਦਈਏ ਕਿ ਖਾਲਿਸਤਾਨ ਬਣਾ ਕੇ ਪੰਜਾਬ ਬਚ ਸਕਦਾ ਹੈ, ਤੁਸੀਂ ਮੈਨੂੰ ਦੱਸ ਦਿਓ, ਇਸ ਗੱਲ ਦਾ ਜਵਾਬ ਦੇ ਦਿਓ। ਅੱਜ ਪੰਜਾਬ ਦੇ ਲੋਕ ਅਮਨ ਤੇ ਸ਼ਾਂਤੀ ਚਾਹੁੰਦੇ ਆ, ਅੱਜ ਪੰਜਾਬ ਦੇ ਲੋਕ ਡਿਵੈਲਪਮੈਂਟ ਚਾਹੁੰਦੇ ਆ, ਅੱਜ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਸਾਡੇ ਬੱਚੇ ਚੰਗੇ ਰਾਹ ਪੈਣ, ਅੱਜ ਪੰਜਾਬ ਦੇ ਲੋਕ ਚਾਹੁੰਦੇ ਆ ਕਿ ਇੱਥੇ ਇੰਡਸਟਰੀ ਲੱਗੇ ਕਿ ਜਿਹੜੇ ਬੱਚੇ ਬਾਹਰ ਕੈਨੇਡਾ ਅਮਰੀਕਾ ਜਾਂਦੇ ਨੇ ਉਹ ਨਾ ਜਾਣ। ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਨੇ, ਇਹ ਤਾਂ ਸਾਰਾ ਕੁਝ ਜਿਹੜਾ ਕਾਂਗਰਸ ਪਾਰਟੀ ਪੂਰੀ ਕਰ ਸਕਦੀ ਹੈ। ਅੱਜ ਹਰੇਕ ਬੰਦੇ ਕੋਲ ਤੁਸੀਂ ਚਲੇ ਜਾਓ, ਚਾਹੇ ਗਰੀਬ ਕੋਲ ਚਲੇ ਜਾਓ, ਜੇ ਮਨਰੇਗਾ ਲੈ ਕੇ ਆਏ ਉਹ ਕਾਂਗਰਸ ਲੈ ਕੇ ਆਈ। ਇਹਨਾਂ ਨੇ ਤਾਂ ਜਿੰਨੀਆਂ ਵੀ ਸਕੀਮਾਂ ਕੀਤੀਆਂ ਨੇ ਬੰਦ ਹੀ ਕੀਤੀਆਂ।
ਪਰ ਜਿਹੜਾ ਯੂਥ ਹੈ ਉਹ ਤਾਂ ਬਹੁਤ ਜ਼ਿਆਦਾ ਅੰਮ੍ਰਿਤਪਾਲ ਦੇ ਪਿੱਛੇ ਲੱਗਿਆ ਹੋਇਆ ਹੈ। ਅੱਜ ਜਦੋਂ ਅਸੀਂ ਡਿਬੇਟ ਕਰ ਰਹੇ ਸੀ, ਉਹਨਾਂ ਦੇ ਨਾਲ ਬਹੁਤ ਸਾਰੇ ਉਹਨਾਂ ਦੀ ਪਾਰਟੀ ਕਹਿ ਸਕਦੇ ਹਾਂ ਜਾਂ ਫਿਰ ਉਹਨਾਂ ਦੇ ਸਮਰਥਨ ਦੇ ਵਿੱਚ ਬਹੁਤ ਸਾਰੇ ਨੌਜਵਾਨ ਪਹੁੰਚੇ ਹੋਏ ਸੀਗੇ।
ਤੁਸੀਂ ਉਹਨਾਂ ਦੀ ਆਈਡੀ ਕੀਤੀ ਹੈ, ਚੈੱਕ ਕੀਤੀ ਹੈ ਕਿੱਥੋਂ ਦੇ ਨੇ?
ਕਿੱਥੋਂ ਆ ਰਹੇ ਨੇ?
ਇੱਕ ਦਿਨ ਅੱਗੇ ਵੀ ਡਿਬੇਟ ਸੀ, ਉਹ ਕੋਈ ਬਾਦਲ ਪਿੰਡ ਤੋਂ ਆਇਆ ਸੀ, ਕੋਈ ਫਾਜ਼ਿਲਕਾ ਤੋਂ ਆਇਆ ਸੀ, ਕੋਈ ਕਿਤੋਂ ਆਇਆ ਸੀ।
ਅੱਛਾ, ਤੇ ਪੂਰੇ ਪੰਜਾਬ ਦੇ ਇੱਥੇ ਆ ਜਾਂਦੇ ਆ ਫਿਰ।
ਮੈਂ ਨਾ ਕਿ ਅੱਜ ਸਾਰੇ ਦੇਸ਼ ਦੀ ਜਿਹੜੀ ਅੱਖ ਆ ਉਹ ਇੱਥੇ ਟਿਕੀ ਹੈ। ਲੋਕਤੰਤਰ 'ਚ ਹਰ ਇੱਕ ਨੂੰ ਹੱਕ ਆ ਇਲੈਕਸ਼ਨ ਲੜਨ ਦਾ। ਪਿਛਲੀ ਵਾਰ ਬੀਬੀ ਖਾਲੜਾ ਜੀ ਨੇ ਲੜਿਆ, ਠੀਕ ਹੈ। ਹਰ ਇੱਕ ਬੰਦਾ ਜਿਹੜਾ ਇਲੈਕਸ਼ਨ ਲੜਨ ਦਾ ਹੱਕ ਰੱਖਦਾ। ਇਸ ਕਰਕੇ ਜਿੰਨੇ ਵੀ ਆਜ਼ਾਦ ਉਮੀਦਵਾਰ ਖੜੇ ਨੇ, ਹਰੇਕ ਨੇ ਆਪੋ ਆਪਣੀ ਜਿਹੜੀ ਗੱਲ ਆ ਉਹ ਰੱਖਣੀ ਹੈ। ਆ ਮੈਂ ਪਿੱਛੇ ਜੇ ਦੇਖ ਰਿਹਾ ਸੀ ਕਿ ਜਦੋਂ ਸੂਰੀ ਨੂੰ ਮਾਰਿਆ ਤਾਂ ਇੱਕ ਮੈਂ ਬਿਆਨ ਦੇਖ ਰਿਹਾ ਸੀ ਤੇ ਅੰਮ੍ਰਿਤਪਾਲ ਜੀ ਦਾ ਉਹਨਾਂ ਨੇ ਸਟਿੱਕਰ ਲਾਇਆ, ਅੰਮ੍ਰਿਤਪਾਲ ਜੀ ਤੋਂ ਅੰਮ੍ਰਿਤ ਛਕਿਆ, ਔਰ ਅੰਮ੍ਰਿਤਪਾਲ ਜੀ ਉੱਥੇ ਮੀਡੀਆ ਨੂੰ ਬਿਆਨ ਦੇ ਰਹੇ ਆ, ਕਹਿੰਦੇ ਮੈਂ ਤੈਨੂੰ ਜਾਣਦਾ ਹੀ ਨਹੀਂ, ਸਾਡਾ ਸਟਿੱਕਰ ਤਾਂ ਹਰੇਕ ਹੀ ਲਾਈ ਫਿਰਦਾ।
ਪਹਿਲਾਂ ਤਾਂ ਮੁੰਡਿਆਂ ਨੂੰ ਚੰਗੇ ਰਾਹ ਪਾਓ। ਜੇ ਬੱਚਿਆਂ ਨੂੰ ਤੁਸੀਂ ਮਾੜੇ ਰਾਹ ਪਾਇਆ ਤੇ ਫਿਰ ਉਹਨਾਂ ਨੂੰ ਚੰਗੇ ਰਾਹ ਲਿਆਉਣ ਦੀ ਵੀ ਜ਼ਿੰਮੇਵਾਰੀ ਸਾਡੀ। ਜਦੋਂ ਮੇਰਾ ਤਾਂ ਪਰਿਵਾਰ ਪੰਥਕ ਹੈ, ਠੀਕ ਹੈ, ਤੇ ਮੈਂ ਕਿਉਂ ਜਦੋਂ ਆਪਦੇ ਘਰੇ ਹੀ ਸਾਰਾ ਕੁਝ ਹੋਵੇ, ਆਪਦੇ ਮਾਂ-ਪਿਓ ਦਾ ਆਸ਼ੀਰਵਾਦ ਹੋਵੇ, ਤੇ ਕਿਉਂ ਕਿਸੇ ਤੋਂ ਜਾ ਕੇ ਆਸ਼ੀਰਵਾਦ ਮੰਗੀਏ ਤੇ ਕਿਉਂ ਕਿਸੇ ਨੂੰ ਇਹ ਗੱਲ ਕਹੀਏ?
ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਹਮੇਸ਼ਾ ਖੁਦ ਨੂੰ ਪੰਥਕ ਪਾਰਟੀ ਕਹਿੰਦੇ ਆ ਤੇ ਪੰਥ ਦੇ ਰਖਵਾਲੇ ਕਹਿੰਦੇ ਨੇ, ਤੇ ਇਹੀ ਕਾਰਨ ਹੋ ਸਕਦਾ ਕਿ 1996 ਤੋਂ ਲੈ ਕੇ, ਮਤਲਬ ਪਹਿਲਾਂ ਤਾਂ ਤਰਨਤਾਰਨ ਸੀ, ਚਲੋ ਫਿਰ ਉਸ ਤੋਂ ਬਾਅਦ ਖਡੂਰ ਸਾਹਿਬ ਬਣਿਆ, ਪਰ ਅਸੀਂ ਦੇਖਿਆ 23 ਸਾਲ ਉਹਨਾਂ ਨੇ ਰਾਜ ਕੀਤਾ, ਉਹਨਾਂ ਦੇ MP ਬਣੇ, ਹਨਾ? ਤੁਹਾਨੂੰ ਲੱਗਦਾ ਹੈ ਕਿ ਹਾਲੇ ਵੀ ਉਹ ਕਿਤੇ ਨਾ ਕਿਤੇ ਸਟਰੋਂਗ ਪੋਜੀਸ਼ਨ ਦੇ ਵਿੱਚ ਨੇ? ਕਿਉਂਕਿ ਹੁਣ ਤਾਂ ਉਹਨਾਂ ਨੇ ਬੀਜੇਪੀ ਨਾਲੋਂ ਗੱਠਜੋੜ ਵੀ ਤੋੜ ਦਿੱਤਾ, ਇਹ ਕਹਿ ਕੇ ਕਿ ਅਸੀਂ ਸਿਰਫ ਔਰ ਸਿਰਫ ਪੰਥ ਦੇ ਕਾਰਨ ਪੰਜਾਬ ਦੇ ਮੁੱਦੇ ਨੂੰ ਲੈ ਕੇ।
ਜਿਹੜੀ ਉਹਨਾਂ ਦੀ ਯਾਤਰਾ ਚੱਲ ਰਹੀ ਹੈ, ਉਹ ਯਾਤਰਾ ਦਾ ਕੀ ਨਾਂ ਹੈ?
ਪੰਜਾਬ ਬਚਾਓ ਯਾਤਰਾ,
ਪਰਿਵਾਰ ਬਚਾਓ ਯਾਤਰਾ। ਕਿਉਂਕਿ ਇੱਕ ਹੀ ਸੀਟ ਹੈ ਬਠਿੰਡਾ, ਜਿਹਦੇ ਤੇ ਸਾਰਾ ਜ਼ੋਰ ਲੱਗ ਰਿਹਾ।
ਬਾਕੀ ਪੂਰੇ ਪੰਜਾਬ 'ਚ ਕਰ ਰਹੇ ਨੇ, ਲੇਕਿਨ ਬਾਦਲ ਸਾਹਿਬ ਦਾ ਦੌਰਾ।
ਤੁਸੀਂ ਮੈਂ ਇੱਥੋਂ ਦੀ ਗੱਲ ਕਰਦਾ, ਇੱਥੇ ਸਰਦਾਰ ਵਿਰਸਾ ਸਿੰਘ ਵਲਟੋਹਾ ਲੜ ਰਹੇ ਨੇ, ਉਹਨਾਂ ਤੋਂ ਕੋਲ ਕੋਈ ਇੰਟਰਵਿਊ ਲੈਣ ਵੀ ਨਹੀਂ ਜਾਂਦਾ। ਉਹ ਵਿਚਾਰੇ ਆਪਦੇ ਪੇਜ ਤੋਂ ਹੀ ਲਾਈਵ ਹੁੰਦੇ ਨੇ, ਉੱਥੋਂ ਹੀ ਬੋਲਦੇ ਨੇ। ਮੈਂ ਅੱਜ ਤੱਕ ਉਹਨਾਂ ਨੂੰ ਕਿਤੇ ਰਸਤੇ 'ਚ ਨਹੀਂ ਦੇਖਿਆ।
ਪਰ ਮੈਂ ਉਹਨਾਂ ਨੂੰ ਕੱਲ ਕਾਲ ਕੀਤਾ ਸੀ, ਪੁੱਛਿਆ ਸੀ, ਤਾਂ ਉਹ ਕਹਿੰਦੇ ਕਿ ਮੇਰੇ ਕੋਲ ਤਾਂ ਕਾਲ ਲੈਣ ਵਾਲੇ, ਮੇਰੇ ਤੋਂ ਤਾਂ ਇੰਟਰਵਿਊ ਲੈਣ ਵਾਲੇ ਬਹੁਤ ਸਾਰੇ ਲੋਕ ਆ ਰਹੇ ਨੇ।
ਉਹ ਥੱਲੇ ਜਿਹੜੇ ਕਮੈਂਟ ਨਾਲ ਉਹ ਵੀ ਪੜ੍ਹ ਲਿਆ ਕਰੋ।
ਉਹਨਾਂ ਨੇ ਗੱਲ ਕਹੀ।
ਮੈਂ ਅੱਜ ਤੱਕ ਉਹਨਾਂ ਨੂੰ ਕਿਸੇ ਪ੍ਰੋਗਰਾਮ ਤੇ ਨਹੀਂ ਵੇਖਿਆ, ਮੈਂ ਉਹਨਾਂ ਦੇ ਨਾਲ ਕੋਈ ਲੀਡਰ ਨਹੀਂ ਵੇਖਿਆ। ਜਾਣ ਕੇ ਪਹਿਲੀ ਗੱਲ ਤਾਂ ਮੈਂ ਕਹਿੰਦਾ ਕਿ ਜੇ ਇਹਨੇ ਮਦਦ ਹੀ ਨਹੀਂ ਸੀ ਕਰਨੀ ਤੇ ਫਿਰ ਉਹਨੂੰ ਵਿਚਾਰੇ ਨੂੰ ਖਿਲਾਰਿਆ ਕਿਉਂ? ਅੱਜ 13 ਸੀਟਾਂ ਚੋਂ ਇੱਕੋ ਸੀਟ ਆ ਖਡੂਰ ਸਾਹਿਬ। ਹਰੇਕ ਜਗ੍ਹਾ ਤੇ ਬਾਗੀ ਸੁਰ ਤੁਸੀਂ ਵੇਖੇ, ਇੱਥੇ ਇੱਕ ਵੀ ਬਾਗੀ ਸੁਰ ਹੈ ਨਹੀਂ। 9 ਦੇ 9 ਹਲਕੇ ਹਰੇਕ ਬੰਦਾ ਆਪਦਾ ਇਲੈਕਸ਼ਨ ਸਮਝ ਕੇ ਲੜ ਰਿਹਾ। ਰਾਣਾ ਗੁਰਜੀਤ ਸਿੰਘ ਜੀ, ਉਹਨਾਂ ਦਾ ਬੇਟਾ ਰਾਣਾ ਇੰਦਰ ਪ੍ਰਤਾਪ, ਉਹ ਕਹਿੰਦੇ ਆ ਕਿ ਇਹ ਤੇਰਾ ਇਲੈਕਸ਼ਨ ਨਹੀਂ ਸਾਡਾ ਇਲੈਕਸ਼ਨ ਆ। ਡਿੰਪਾ ਜੀ ਕਹਿੰਦੇ ਤੇਰਾ ਇਲੈਕਸ਼ਨ ਨਹੀਂ ਸਾਡਾ ਇਲੈਕਸ਼ਨ ਆ। ਵਲਟੋਹੇ ਚਲੇ ਜਾਓ, ਉਹ ਕਹਿੰਦੇ ਤੇਰਾ ਇਲੈਕਸ਼ਨ ਨਹੀਂ ਸਾਡਾ ਇਲੈਕਸ਼ਨ। ਮੈਨੂੰ ਤਾਂ ਫਿਕਰ ਹੀ ਕੋਈ ਨਹੀਂ। ਆ ਗਿੱਲ ਸਾਹਿਬ ਦੇ ਚਲੇ ਜਾਓ, ਉਸ ਦਿਨ ਮੈਂ ਗਿਆ ਵਾਂ, ਮੈਂ ਕਿਹਾ ਜੀ ਇੱਥੋਂ ਦਾ ਮੰਤਰੀ ਇਲੈਕਸ਼ਨ ਲੜ ਰਿਹਾ, ਕਹਿੰਦੇ ਪੱਟੀ ਚੋਂ ਵੱਧ ਕੇ ਨਿਕਲੇਗਾ। ਇੱਕ ਕੈਂਡੀਡੇਟ ਉੱਥੋਂ ਆ, ਉਹ ਕਹਿੰਦਾ ਤੂੰ ਇੱਥੋਂ ਇਲੈਕਸ਼ਨ ਵੋਟਾਂ ਵੱਧ ਕੇ ਨਿਕਲੇਗਾ। ਇਸੇ ਤਰ੍ਹਾਂ ਤੁਸੀਂ ਡੈਣੀ ਜੀ ਦੇ ਚਲੇ ਜਾਓ, ਕੱਲ ਨੂੰ ਉਹਨਾਂ ਦਾ ਰੋਡ ਸ਼ੋਅ ਆ, ਕੱਲ ਉਹਨਾਂ ਦੇ ਜਾ ਰਹੇ ਆ, ਠੀਕ ਹੈ। ਉਹ ਵੀ ਕਹਿੰਦੇ ਆ ਬਾਬਾ ਬਕਾਲਾ ਚਲੇ ਜਾਓ, ਉਥੋਂ ਆਪਣਾ ਭਲਾਈਪੁਰ ਸਾਹਿਬ। ਬਾਕੀ ਹਰੇਕ ਬੰਦਾ ਜਿਹੜਾ ਹੈ ਕਿ ਉਹ ਇਹ ਗੱਲ ਕਹਿੰਦਾ ਹੈ ਕਿ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਬਾਕੀ ਤੁਸੀਂ ਜਿੱਥੇ ਜਾਓਗੇ, ਕੋਈ ਅਕਾਲੀ ਦਲ ਵਾਲਾ ਰੁੱਸਿਆ ਬੈਠਾ, ਕੋਈ ਦੂਜੀ ਪਾਰਟੀ ਦਾ ਰੁੱਸਿਆ ਬੈਠਾ। ਔਰ ਇਸ ਕਰਕੇ ਇਹ ਹੈ ਕਿ ਮੇਰੇ ਵਾਲੀ ਸੀਟ ਜਿਹੜੀ ਉਹ ਬਹੁਤ ਸੇਫ ਸੀਟ ਹੈ ਔਰ ਸਾਰੇ ਜਿਹੜੇ ਮਦਦ ਕਰ ਰਹੇ ਨੇ ਔਰ ਸਾਰਿਆਂ ਦੀ ਮਦਦ। ਔਰ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਸਾਰਿਆਂ ਤੋਂ ਛੋਟਾ, ਮੈਨੂੰ ਸਾਰੇ ਹੀ ਪਿਆਰ ਕਰਦੇ ਆ।
ਮੈਂ ਤਾਂ ਪਹਿਲੇ ਕਿਹਾ ਤੁਸੀਂ ਲਾਡਲੇ ਹੋ ਸਭ ਦੇ।
ਹਾਂ, ਕਿ ਮੈਨੂੰ ਸਾਰੇ ਹੀ ਪਿਆਰ ਕਰਦੇ ਨੇ। ਤੇ ਇਸ ਕਰਕੇ ਇਹ ਹੈ ਕਿ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਇੱਕ ਜਿਹੜੇ ਰਸਤੇ ਤੇ ਆਪਾਂ ਬੈਠੇ ਹਾਂ, ਇਹ ਰਸਤਾ ਜਿਹੜਾ ਹੈ, ਇਹ ਰਸਤਾ ਸਿੱਧਾ ਜਿਹੜਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਨੂੰ ਜਾਂਦਾ। ਔਰ ਮੈਂ ਹਰ ਸੰਗਰਾਂਦ ਤੇ ਜਿਹੜਾ ਕਿ ਇੱਥੇ ਪਹੁੰਚਦਾ ਵਾਂ, ਇਸ ਕਰਕੇ ਕਿ ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ ਹੈ। ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਹੀ ਇੱਥੋਂ ਤੱਕ ਪਹੁੰਚ ਰਿਹਾ। ਹਰ ਇੱਕ ਧਰਮ ਜਿਹੜਾ ਹੈ ਕਿ ਉਹ ਇਹ ਗੱਲ ਦਾ ਸਾਥ ਦੇ ਰਿਹਾ। ਮੈਂ ਇੱਕ ਦਿਨ ਦੀ ਗੱਲ ਸੁਣਾਉਣਾ, ਜਦੋਂ ਮੈਂ ਟਿਕਟ ਲੈ ਕੇ ਆਇਆ ਤੇ ਮੈਂ ਪਹਿਲਾਂ ਗੁਰਦੁਆਰਾ ਸਾਹਿਬ 'ਚ ਨਤਮਸਤਕ ਹੋਇਆ, ਉਸ ਤੋਂ ਬਾਅਦ 'ਚ ਸਾਹਮਣੇ ਮੰਦਿਰ ਸੀ, ਮੈਂ ਮੰਦਿਰ 'ਚ ਗਿਆ। ਉੱਥੇ ਇੱਕ ਬਜ਼ੁਰਗ ਮੈਨੂੰ ਮਿਲੇ, ਮੈਨੂੰ ਕਹਿੰਦੇ ਕਿ ਤੂੰ ਬੇਟਾ ਜਿੱਤ ਗਿਆ। ਮੈਂ ਕਿਹਾ ਜੀ ਅਜੇ ਤਾਂ ਮੈਂ ਸ਼ੁਰੂ ਕਰਨਾ ਇਲੈਕਸ਼ਨ। ਕਹਿੰਦੇ ਨਹੀਂ, ਫਿਰ ਵੀ ਫਰਕ ਹੁੰਦਾ ਕੈਂਡੀਡੇਟ ਦਾ। ਕਹਿੰਦੇ ਕਾਂਗਰਸ ਪਾਰਟੀ ਨੇ ਕੈਂਡੀਡੇਟ ਵਧੀਆ ਦਿੱਤਾ, ਤੂੰ ਇਲੈਕਸ਼ਨ ਜਿੱਤ ਗਿਆ। ਮੈਂ ਕਿਹਾ ਜੀ ਕਿਹੜੀ ਗੱਲ 'ਚ? ਕਹਿੰਦੇ ਗੱਲ ਇਹ ਹੈ ਕਿ ਅੱਜ ਲੋਕਾਂ ਨੂੰ ਅਮਨ ਤੇ ਸ਼ਾਂਤੀ ਚਾਹੀਦੀ ਹੈ। ਉਹ ਅਮਨ ਤੇ ਸ਼ਾਂਤੀ ਜਿਹੜੀ ਹੈ ਕਿ ਉਹ ਕਾਂਗਰਸ ਦੇ ਸਕਦੀ। ਔਰ ਕੱਲ ਦੀ ਇੱਕ ਵੀਡੀਓ ਚੱਲ ਰਹੀ ਹੈ, ਮੈਂ ਉਹਦੇ ਬਾਰੇ ਕਹਿਣਾ ਨਹੀਂ ਚਾਹੁੰਦਾ ਕਿ ਗੁਰੂ ਨਾਨਕ ਪਾਤਸ਼ਾਹ ਦੀ ਜਿਹੜੀ ਤੁਲਨਾ, ਗੁਰੂ ਨਾਨਕ ਪਾਤਸ਼ਾਹ ਨਾਲ ਜਿਹੜੀ ਹੈ ਕੇਜਰੀਵਾਲ ਦੀ ਤੁਲਨਾ ਕਰ ਰਿਹਾ। ਉਹ ਜਿਵੇਂ ਕਹਿੰਦੇ ਪ੍ਰਮਾਤਮਾ ਜਦੋਂ ਮਾਰਦਾ ਹੈ, ਉਹ ਲੱਤ ਨਹੀਂ ਮਾਰਦਾ, ਉਹ ਮੱਤ ਹੀ ਮਾਰਦਾ। ਉਹਨਾਂ ਦੀ ਮੱਤ ਵੱਜੀ। ਵਿਰਸਾ ਸਿੰਘ ਵਲਟੋਹਾ ਜਿਹੜਾ ਉਹ ਰੋਜ਼ ਅੰਮ੍ਰਿਤਪਾਲ ਜੀ ਬਾਰੇ ਮਾੜਾ ਬੋਲੀ ਜਾਂਦਾ। ਮੈਂ ਤਾਂ ਸਤਿਕਾਰ ਕਰਦਾ ਭਾਈ ਸਾਹਿਬ ਦਾ, ਜਿਹਦੇ ਨਾਂ ਨਾਲ ਭਾਈ ਸਾਹਿਬ ਲੱਗ ਗਿਆ ਉਹਦਾ ਸਤਿਕਾਰ ਕਰਨਾ ਚਾਹੀਦਾ। ਔਰ ਭਾਈ ਸਾਹਿਬ ਜਿਹੜੇ ਨੇ, ਜਿਹੜੇ ਉਹਨਾਂ ਦੇ ਬੰਦੇ ਨੇ, ਉਹ ਪਿੰਡਾਂ 'ਚ ਜਾ ਜਾ ਕੇ ਸ਼ਰੇਆਮ ਕਿਰਪਾਨਾਂ ਲੈ ਕੇ ਲੋਕਾਂ ਨੂੰ ਪ੍ਰੈਸ਼ਰ ਪਾਉਂਦੇ ਨੇ, ਗੁਰਦੁਆਰਿਆਂ 'ਚ ਪ੍ਰੋਗਰਾਮ ਕਰਦੇ ਨੇ, ਜਦੋਂ ਕਿ ਅਸੀਂ ਤਾਂ ਗੁਰਦੁਆਰਿਆਂ 'ਚ ਪ੍ਰੋਗਰਾਮ ਕਰ ਹੀ ਨਹੀਂ ਸਕਦੇਗੇ।
ਅੱਛਾ।
ਠੀਕ ਹੈ,
ਪਰ ਜੇਲ੍ਹ ਦੇ ਵਿੱਚ ਜੋ ਕੈਂਡੀਡੇਟ ਹੀ ਜੇਲ੍ਹ ਦੇ ਵਿੱਚ ਹੈ, ਤੁਹਾਨੂੰ ਲੱਗਦਾ ਕਿ ਉਹਦਾ ਚੋਣ ਲੜਨਾ ਸਹੀ ਹੈ?
ਮੈਂ ਤੇ ਇਹ ਗੱਲ ਕਹਿਣਾ ਕਿ ਜੇਲ੍ਹ ਦੇ ਵਿੱਚ ਮੈਂ ਇੱਕ ਭਾਈ ਸਾਹਿਬ ਨੂੰ ਬੇਨਤੀ ਕੀਤੀ ਸੀ, ਮੈਂ ਕਿਹਾ ਚਲੋ ਤੁਹਾਡਾ ਇੱਕ ਮਸਲਾ ਹੱਲ ਹੋ ਜੂ, ਜਿਹੜੇ ਬਾਕੀ ਵਿਚਾਰੇ ਤੁਹਾਡੇ ਕਰਕੇ ਅੰਦਰ ਗਏ ਉਹਨਾਂ ਦਾ ਕੀ ਬਣੂ? ਹੁਣ ਉਹ ਜਿਹੜਾ ਰਵਨੀਤ ਬਿੱਟੂ ਵਾਲਾ ਬਾਜੇ ਕੇ ਪ੍ਰਧਾਨ ਮੰਤਰੀ ਆ, ਜਿਹੜਾ ਥਾਪੀਆਂ ਮਾਰਦਾ ਹੁੰਦਾ ਕਿ ਬਿੱਟੂ ਤੇਰੇ ਨਾਲ ਮੈਂ ਵੇਖੂ, ਮੈਂ ਕਿਹਾ ਉਹਦੇ ਕਾਗਜ਼ ਭਰਾਓ, ਰਾਜੇਵਾਲ ਸਾਹਿਬ ਦੇ ਭਰਾਓ, ਉਹ ਵੀ ਜੇਲ੍ਹ 'ਚ ਬੈਠੇ ਆ। ਜਗਤਾਰ ਸਿੰਘ ਹਵਾਰਾ ਉਹ ਜੇਲ੍ਹ 'ਚ ਬੈਠਾ। ਮੈਂ ਕਿ ਜੇ ਜੇਲ੍ਹ 'ਚ ਬਹਿ ਕੇ, ਜਿਵੇਂ ਹੁਣ ਵਿਰਸਾ ਸਿੰਘ ਜੀ ਕਹਿੰਦੇ ਆ ਕਿ ਮੈਂ ਉਹਨਾਂ ਨੇ ਉੱਥੇ ਕਿਹਾ ਕਿ ਮੇਰੇ ਤੇ ਪਰਚੇ ਹੋਏ ਆ, ਉਹਨਾਂ ਨੇ ਇਹ ਕਿਹਾ ਕਿ ਮੈਂ ਅੱਤਵਾਦੀ ਸੀ ਵਿਧਾਨ ਸਭਾ 'ਚ। ਉਹ ਇਹਦਾ ਮੌਕੀ ਹੈ ਕਿ ਸਾਡੇ ਬੱਚਿਆਂ ਨੂੰ ਕਿਰਾਏ ਪਾ ਰਹੇ ਨੇ।
ਜੀ।
ਉਹ ਕਹਿੰਦੇ ਕਿ ਯਾਰ ਤੁਹਾਡੇ ਤੇ ਪਰਚਾ ਹੋ ਜੇ, ਤੁਸੀਂ ਅੱਤਵਾਦੀ ਜੀ ਬਣ ਜਾਓ, ਉਦੋਂ ਬਾਅਦ ਤੁਸੀਂ ਮੰਤਰੀ ਵੀ ਬਣ ਸਕਦੇ ਹੋ। ਲੋਕਾਂ ਦੇ ਬੱਚਿਆਂ ਨੂੰ ਤੇ ਇਹੀ ਕਹਿ ਰਹੇ ਨਾ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਐਜੂਕੇਸ਼ਨ ਲੈ ਕੇ ਆਵਾਂਗੇ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਖਾਲੜੇ ਜਿਹੜਾ ਇਹ ਬਾਰਡਰ ਆ, ਜੇ ਗੁਜਰਾਤ ਦੇ ਬਾਰਡਰ ਤੋਂ ਵਪਾਰ ਚੱਲ ਸਕਦਾ ਤੇ ਸਾਡੇ ਬਾਰਡਰ ਚਿੱਟਾ ਲੰਘਾਉਣ ਨੂੰ ਨਹੀਂ ਰੱਖੇ।
ਤੁਸੀਂ ਕਿਹਾ ਕਿ ਵਲਟੋਹਾ ਜੀ ਨੂੰ ਖੜਾ ਕਰਨ ਦੀ ਜ਼ਰੂਰਤ ਹੀ ਨਹੀਂ ਸੀ ਇੱਥੋਂ। ਇਨਫੈਕਟ ਜੇ ਆਪਾਂ ਗੱਲ ਕਰੀਏ ਅੰਮ੍ਰਿਤਪਾਲ ਦੇ ਪਰਿਵਾਰ ਦੀ, ਉਹਨਾਂ ਨੇ ਵੀ ਇਹ ਕਿਹਾ ਸੀਗਾ ਕਿ ਵਲਟੋਹਾ ਸਾਹਿਬ ਨੂੰ ਕਿਉਂ ਖੜੇ ਹੋ ਰਹੇ ਨੇ। ਇੱਕ ਪਾਸੇ ਉਹ ਕਹਿੰਦੇ ਨੇ ਕਿ ਸਾਨੂੰ ਸਮਰਥਨ ਉਹ ਦੇ ਰਹੇ ਨੇ, ਫਿਰ ਦੂਜੇ ਪਾਸੇ ਖੜਾ ਵੀ ਕਰਤਾ। ਕੀ ਕਾਰਨ ਮੰਨਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਨੇ ਫਿਰ ਵਲਟੋਹਾ ਸਾਹਿਬ ਨੂੰ ਖੜੇ ਕੀਤਾ? ਸਿਰਫ ਇਸ ਵਾਰ ਨਹੀਂ, ਤੁਸੀਂ ਇਹ ਦੇਖੋ ਪਿਛਲੀ ਵਾਰ ਵੀ ਯਾਦ ਹੋਏਗਾ ਖਾਲੜਾ ਜੀ ਵਾਲੇ ਟਾਈਮ ਵੀ।
ਅਸਲ ਦੇ ਵਿੱਚ ਜੋ ਮੈਂ ਚੀਜ਼ ਇੱਕ ਨੋਟ ਕੀਤੀ ਹੈ, ਜਿਹੜੇ ਸਿਮਰਨਜੀਤ ਮਾਨ ਦੇ ਜਿਹੜੇ ਕੈਂਡੀਡੇਟ ਸੀ, ਉਹਨਾਂ ਨੇ ਵੀ ਨੋਮੀਨੇਸ਼ਨ ਕਰਤੀ ਸੀ। ਨਾਲ ਉਹਨਾਂ ਨੇ ਫੇਸਬੁੱਕ ਤੋਂ ਆਪਦੇ ਪੇਜ ਤੋਂ ਪਾਤਾ ਕਿ ਇਸ ਪਰਿਵਾਰ ਨੇ ਮੈਨੂੰ ਇਹ ਗੱਲ ਕਹੀ ਸੀਗੀ ਕਿ ਅਸੀਂ ਜੇ ਕਾਗਜ਼ ਕੈਂਸਲ ਹੁੰਦੇ ਆ ਤੇ ਤੁਸੀਂ ਇਲੈਕਸ਼ਨ ਲੜੋਗੇ, ਤੇ ਇਹਨਾਂ ਨੇ ਆਪਦੇ ਪਿਤਾ ਜੀ ਦੇ ਜਿਹੜੇ ਕਾਗਜ਼ ਜਿਹੜੇ ਸੀ ਪਿੱਛੇ ਕਵਰਿੰਗ ਕੈਂਡੀਡੇਟ ਦੇ ਭਰਤੇ। ਜਦੋਂ ਮੇਰੇ ਨਹੀਂ ਭਰੇ, ਮੈਂ ਤਾਂ ਤਾਂ ਕਾਗਜ਼ ਭਰੇ ਆ।
ਹੂੰ
ਕੱਲ ਚਲੋ ਵਾਪਸ ਲੈ ਲਏ ਆ, ਕਿਉਂਕਿ ਜਦੋਂ ਲੋਕਾਂ ਦਾ ਪਤਾ ਲੱਗਾ ਕਿ ਅਸਲ 'ਚ ਲੋਕ ਇਤਬਾਰ ਕਹਿੰਦੇ ਤੇ ਕਰਨ। ਉਧਰੋਂ ਤੁਸੀਂ ਦੇਖ ਰਹੇ ਹੋ ਕਿ ਜਿਹੜੇ ਆਪਣਾ ਵਿਰਸਾ ਸਿੰਘ ਵਲਟੋਹਾ, ਉਹ ਵੀ ਇਹ ਦੋਸ਼ ਲਾਉਂਦਾ ਕਿ ਮੈਂ ਇਹਨਾਂ ਦੇ ਘਰੇ ਗਿਆ, ਮੈਂ ਉਹਨਾਂ ਕਿਹਾ ਇਲੈਕਸ਼ਨ ਲੜੋ, ਇਹ ਕਹਿੰਦੇ ਅਸੀਂ ਲੜਨਾ ਨਹੀਂ, ਅਸੀਂ ਤੇਰੀ ਮਦਦ ਕਰਾਂਗੇ।
ਹੂੰ
ਠੀਕ ਹੈ, ਲੋਕ ਭਰੋਸਾ ਕਰਨ ਕਹਿੰਦੇ ਤੇ ਹੁਣ ਪ੍ਰੋਬਲਮ ਤੇ ਇੱਕ ਦਿਨ ਮੈਂ ਇੱਕ ਬਾਬਾ ਜੀ ਕੋਲ ਗਿਆ, ਉਹ ਬਾਬਾ ਜੀ ਕਹਿੰਦੇ ਕਿ ਹੁਣ ਜੇ ਮੇਰੇ ਕੋਲ ਕੋਈ ਆਉਂਦਾ ਹੈ ਨਾ ਤੇ ਮੈਂ ਉਹਨੂੰ ਇਹ ਪੁੱਛਣਾ ਕਿ ਤੂੰ ਕਿਹੜੀ ਪਾਰਟੀ 'ਚ?
ਹੂੰ
ਤੇ ਕਹਿੰਦੇ ਮੈਂ ਫੇਰ ਉਦੋਂ ਬਾਅਦ ਗੱਲ ਕਰਦਾ। ਮੈਂ ਕਿਹਾ ਜੀ ਗੱਲ ਕੀ ਹੈ? ਕਹਿੰਦੇ ਮੇਰੇ ਕੋਲ ਬਿੱਟੂ ਆਇਆ, ਬਿੱਟੂ ਕਹਿੰਦਾ ਬਾਬਾ ਜੀ ਆਸ਼ੀਰਵਾਦ ਦਿਓ। ਕਹਿੰਦੇ ਮੈਂ ਕਿਉਂਕਿ ਕਿਸੇ ਨੇ ਬਾਬਾ ਜੀ ਕੋਲ ਜਾਣਾ, ਉਹਨਾਂ ਤੇ ਅਰਦਾਸ ਬੇਨਤੀ ਕਰਨੀ ਹੈ ਕਿ ਸਾਰੇ ਚੜ੍ਹਦੀ ਕਲਾ 'ਚ ਰਹਿਣ। ਤੇ ਕਹਿੰਦੇ ਮੇਰੇ ਤੋਂ ਆਸ਼ੀਰਵਾਦ ਲੈ ਗਿਆ ਤੇ ਅਗਲੇ ਦਿਨ ਜਾ ਕੇ ਤੇ ਕਹਿੰਦੇ ਪਤਾ ਉਦੋਂ ਲੱਗਾ ਜਦੋਂ ਬੀਜੇਪੀ ਦਾ ਪਰਨਾ ਪਾਈ ਫਿਰ। ਇਸ ਕਰਕੇ ਲੋਕ ਹੁਣ ਬਹੁਤ ਸਿਆਣੇ ਹੋ ਗਏ, ਸੋਚ ਸਮਝ ਕੇ ਲੋਕ ਵੋਟ ਪਾਉਂਦੇ ਆ।
ਤੁਸੀਂ ਬਿੱਟੂ ਤੇ ਬੜੇ ਪਿੱਛੇ ਪਏ ਹੋਏ, ਮੈਂ ਇਹ ਦੇਖ ਰਹੀ।
ਅਸਲ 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 ਮਤਦਾਨ, ਮਤਦਾਨ, ਮਤ ਦਾ ਦਾਨ।
ਅੱਛਾ।
ਅੱਜ ਇੱਕ ਰਾਂ ਵੋਟ ਪਾ ਕੇ ਤੇ 5 ਸਾਲ ਅਸੀਂ ਮੁੜ ਕੇ ਪਛਤਾਉਣਾ, ਅੱਗੇ ਅਸੀਂ ਪਛਤਾਈ ਜਾਂਦੇ। ਅੱਜ ਤੁਸੀਂ ਵੇਖੋ, ਮੈਂ ਉਦੋਂ ਵੀ ਲੋਕਾਂ ਨੂੰ ਇਹ ਗੱਲ ਕਹੀ ਕਿ ਮੈਂ ਕਿਹਾ ਜਿਹੜੀ ਵੀ ਬੱਸ 'ਚ ਸਫ਼ਰ ਕਰਨਾ ਹੋਵੇ, ਪਹਿਲਾਂ ਘੱਟੋ ਘੱਟ ਉਹਦਾ ਡਰਾਈਵਰ ਤੇ ਕੰਡਕਟਰ ਵੇਖੋ ਕਿਹੋ ਜਿਹਾ।
ਹੂੰ
ਹੁਣ ਇਹਨਾਂ ਨੇ ਬੱਸ ਤਾਂ ਨਵੀਂ ਵੇਖ ਲਈ ਪਹਿਲਾਂ 2022 'ਚ ਕਿ ਬੱਸ ਨਵੀਂ ਹੈ, ਪਰ ਇਹ ਨਹੀਂ ਨਾ ਵੇਖਿਆ ਕਿ ਬੱਸ ਦਾ ਜਿਹੜਾ ਡਰਾਈਵਰ ਆ ਉਹਨੇ ਪੱਗ ਜ਼ਰੂਰ ਭਗਤ ਸਿੰਘ ਵਾਲੀ ਬੰਨੀ ਹੈ, ਪਰ ਇਹ ਹੈਗਾ ਸ਼ਰਾਬੜਾ।
ਹੂੰ
ਇਸ ਕਰਕੇ ਉਹ ਬੱਸ ਮੰਜ਼ਿਲ ਤੇ ਨਹੀਂ ਪਹੁੰਚਦੀ, ਉਹ ਨਹਿਰਾਂ 'ਚ ਹੀ ਲੱਭੂਗੀ।
ਹੂੰ ਅੱਛਾ, ਮੈਂ ਤੁਹਾਨੂੰ ਇਹ ਪੁੱਛ ਰਹੀ ਸੀਗੀ, ਬਿੱਟੂ ਸਾਹਿਬ ਨੂੰ ਲੈ ਕੇ ਤੁਸੀਂ ਬੜੇ ਬਾਰ-ਬਾਰ ਤੰਜ ਕੱਸ ਰਹੇ ਹੋ, ਬੜੇ ਪਿੱਛੇ ਪਏ ਹੋਏ ਉਹਨਾਂ ਦੇ।
ਰੌਲਾ ਦੱਸਿਆ ਕੀ ਹੈ? ਮੈਂ ਪਹਿਲੇ ਦਿਨ ਹੀ ਜਦੋਂ NSA ਲੱਗੀ ਸੀਗੀ, ਡਿਬਰੂਗੜ੍ਹ ਭੇਜਿਆ ਗਿਆ, ਬਿੱਟੂ ਜੀ ਨੇ ਉਦੋਂ ਬਿਆਨ ਦਿੱਤਾ, ਮੈਂ ਉਦੋਂ ਵੀ NSA ਦਾ ਵਿਰੋਧ ਕੀਤਾ। ਅੱਜ ਵੀ ਮੈਂ ਇਹ ਗੱਲ ਕਹਿੰਦਾ, ਮੈਂ ਪਾਰਲੀਮੈਂਟ ਮੈਂਬਰ ਬਣ ਕੇ ਜਾਵਾਂ, ਮੈਂ NSA ਵਰਗਾ ਜਿਹੜਾ ਕਾਨੂੰਨ ਆ ਉਹ ਖਤਮ ਕਰਾਂਗੇ।
ਹੂੰ
ਕੋਈ ਅੱਗੇ ਤੋਂ ਜਿਹੜਾ ਕਿਸੇ ਤੇ ਇਹ ਹੈ ਕਿ ਹਰੇਕ ਬੰਦੇ ਨੂੰ ਆਪਦੀ ਆਵਾਜ਼ ਉਠਾਉਣ ਦਾ ਹੱਕ ਆ। ਇਹ ਥੋੜੀ ਕਿ ਕੋਈ ਸਰਕਾਰ ਦੇ ਖਿਲਾਫ ਬੋਲਦਾ, ਕੋਈ ਗੱਲ ਕਰਦਾ, ਤੁਸੀਂ ਉਹਨੂੰ ਚੁੱਕ ਕੇ ਤੇ ਉਹਨੂੰ ਡਿਬਰੂਗੜ੍ਹ ਭੇਜ ਦਿਓ। ਫਿਰ ਦੱਸੋ ਕਿ ਫਿਰ ਸਾਡੇ ਤੇ ਗੋਰਿਆਂ 'ਚ ਕੀ ਫਰਕ ਆ?
ਹੂੰ
ਜਿਹੜੇ ਅੰਗਰੇਜ਼ ਸੀਗੇ, ਉਹ ਜੇ ਕੋਈ ਬੋਲਦਾ ਸੀਗਾ, ਉਹ ਉਹਨੂੰ ਚੁੱਕ ਕੇ ਕਾਲੇ ਪਾਣੀ ਭੇਜ ਦਿੰਦੇ ਸੀ।
ਹੂੰ
ਅੱਜ ਤੁਸੀਂ ਵੇਖੋ ਕਿ ਸਭ ਤੋਂ ਵੱਡਾ ਜਿਹੜਾ ਇਹ ਸਾਡਾ ਹਲਕਾ, ਜਿਹਦੇ ਵਿੱਚ ਸਭ ਤੋਂ ਵੱਧ ਗੁਰਦੁਆਰਾ ਸਾਹਿਬ ਨੇ, ਧਾਰਮਿਕ ਸਥਾਨ ਨੇ, ਮੰਦਿਰ ਨੇ, ਚਰਚ ਨੇ ਜਿਹਦੇ ਵਿੱਚ, ਠੀਕ ਹੈ। ਔਰ ਇਸ ਜਗ੍ਹਾ ਦੇ ਉੱਤੇ ਸਾਨੂੰ ਇਹ ਜਿਹੜਾ ਕਿ ਮੈਂ ਇੱਕ ਵਾਅਦਾ ਕੀਤਾ ਇਹਨਾਂ ਲੋਕਾਂ ਦੇ ਨਾਲ ਕਿ ਇਹਨੂੰ ਹੈਰੀਟੇਜ ਦਾ ਜਿਹੜਾ ਕਿ ਉਹ ਦਰਜਾ ਦਵਾਵਾਂਗੇ ਸ਼੍ਰੀ ਖਡੂਰ ਸਾਹਿਬ ਨੂੰ। ਕਿ ਜਦੋਂ ਮੈਨੂੰ ਤਾਂ ਹੁਣ ਵੀ ਜੇ ਕੋਈ ਮੀਡੀਆ ਵਾਲਾ ਕਹਿੰਦਾ ਕਿ ਹੌਟ ਸੀਟ ਆ, ਮੈਂ ਉਹਦੇ ਨਾਲ ਲੜ ਪੈਂਦਾ।
ਹੂੰ
ਮੈਂ ਕਿਹਾ ਹੌਟ ਕਿਉਂ ਕਹਿੰਦੇ ਆ? ਬਈ ਗੁਰੂਆਂ ਦੀ ਧਰਤੀ ਹੈ, ਇੱਥੋਂ ਆਸ਼ੀਰਵਾਦ ਲੈ ਕੇ ਅਸੀਂ ਚੱਲਦੇ ਹਾਂ।
ਨਹੀਂ, ਤੁਸੀਂ ਉਹ ਤਾਂ ਸਹੀ ਕਹਿ ਰਹੇ ਹੋ, ਪਰ ਸਿਆਸਤ ਜਿਹੜੀ ਹੈ ਨੋ ਡਾਊਟ ਇੱਥੇ ਵੀ ਬਹੁਤ ਜ਼ਿਆਦਾ ਗਰਮਾਈ ਹੋਈ ਹੈ। ਹੁਣ ਤੁਸੀਂ ਦੇਖੋ, ਬੀਜੇਪੀ ਨੇ ਵੀ ਆਪਣਾ ਕੈਂਡੀਡੇਟ ਖੜਾ ਕੀਤਾ ਹੈ, ਨਾਲੇ ਉਹ ਜਨਾਬ ਖੜੇ ਕੀਤੇ ਨੇ ਜਿਹੜੇ ਤਿੰਨ ਵਾਰ ਦੇ ਐਮਐਲਏ ਰਹਿ ਚੁੱਕੇ ਨੇ, ਮੰਨਾ ਸਾਹਿਬ, ਤੇ ਉਹ ਤੁਹਾਨੂੰ ਲੱਗਦਾ ਕਿ ਕੰਪੀਟੀਸ਼ਨ ਦੇ ਵਿੱਚ ਨੇ?
ਚਲੋ ਗੱਲ ਇਹ ਕਿ ਉਹਦੇ ਤਾਂ ਆਪਦੇ ਪਿੰਡ ਹੀ ਜਿਹੜਾ ਕਿ ਸਾਰਿਆਂ ਨੇ ਬਾਈਕਾਟ ਕਰਤਾ।
ਅੱਛਾ।
ਬੀਜੇਪੀ ਵਾਲੇ ਜਿਹੜੇ ਆ ਨਾ ਜੀ ਵਿਚਾਰੇ ਦਿੱਲੀਓਂ ਤਾਂ ਫੁੱਲ ਲੈ ਕੇ ਤੁਰੇ ਸੀਗੇ, ਠੀਕ ਹੈ, ਰਾਹ 'ਚ ਕਿਸਾਨਾਂ ਨੇ ਡੰਡੇ ਮਾਰ ਮਾਰ ਕੇ ਪੱਤੀਆਂ ਝਾੜਤੀਆਂ। ਹੁਣ ਤਾਂ ਕੰਡਿਆਂ ਵਾਲੀ ਡੰਡੀ ਜੀ ਹੈ ਇਹਨਾਂ ਦੇ ਹੱਥ 'ਚ, ਉਹ ਵਿਚਾਰੇ ਇਹਨਾਂ ਦੇ ਹੱਥਾਂ 'ਚ ਵੱਜੀ ਜਾਂਦੇ ਆ।
ਅੱਛਾ ਜ਼ੀਰਾ ਜੀ, ਤੁਸੀਂ ਨਾ ਹਮੇਸ਼ਾ ਆਪਣੀ ਗੱਲਾਂ ਲਈ ਜਾਣੇ ਜਾਂਦੇ ਹੋ। ਹੁਣ ਤੁਸੀਂ ਜਦੋਂ ਚੋਣ ਪ੍ਰਚਾਰ ਕਰਨ ਜਾਂਦੇ ਹੋ, ਐਵੇਂ ਹੀ ਤੁਸੀਂ ਸਾਰਿਆਂ ਨੂੰ ਸਟੋਰੀ ਸੁਣਾਉਂਦੇ ਰਹਿੰਦੇ ਹੋ?
ਮੈਂ ਤਾਂ ਜ਼ੀਰਾ ਤਾਂ ਸਿੱਧਾ ਸਾਦਾ ਜਿਹਾ ਬੰਦਾ ਹੈ, ਸਪਸ਼ਟ ਜਿਹਾ ਬੰਦਾ ਹੈ। ਜਿਹੜੀਆਂ ਮੇਰੀ ਗੱਲ ਸੁਣੋ, ਜੇ ਲੋਕਾਂ ਨਾਲ ਸਿੱਧੀਆਂ ਗੱਲਾਂ ਕਰਾਂਗੇ ਤੇ ਲੋਕ ਜੱਫੀਆਂ ਪਾ ਪਾ ਕੇ ਮਿਲਣਗੇ, ਤੇ ਜੇ ਲੋਕਾਂ ਨਾਲ ਟੇਢੀ ਜੀ ਗੱਲ ਕਰਾਂਗੇ ਤੇ ਫਿਰ ਅਗਲੀ ਵਾਰ ਕੋਈ ਬੁਲਾਉਂਦਾ ਨਹੀਂਗਾ। ਫਿਰ ਅਗਲਾ ਕਹਿੰਦਾ ਠੀਕ ਹੈ ਬਈ ਸਰਦਾਰ ਹੋਏਗਾ ਆਪਦੇ ਘਰੇ ਹੋਏਗਾ। ਆਪਾਂ ਤਾਂ ਲੋਕਾਂ ਦੇ ਚਰਨਾਂ ਦੀ ਧੂੜ ਆ, ਲੋਕਾਂ ਦੇ ਚਰਨਾਂ ਦੀ ਧੂੜ ਬਣ ਕੇ ਲੋਕਾਂ ਦੀ ਸੇਵਾ ਕਰਾਂਗੇ।
ਪਰ ਕਹਿੰਦੇ ਨੇ ਜ਼ੀਰਾ ਸਾਹਿਬ ਦੀ ਜਿੰਨੀ ਦੋਸਤੀ ਮਿੱਠੀ ਹੈ, ਪਿਆਰੀ ਹੈ, ਓਨਾ ਹੀ ਦੁਸ਼ਮਣੀ ਬੜੀ ਜ਼ਹਿਰੀਲੀ ਹੈ।
ਜਿੱਦਣ ਕੈਪਟਨ ਸਾਹਿਬ ਨੇ ਮੈਨੂੰ ਸਸਪੈਂਡ ਕੀਤਾ, ਉਦੋਂ ਮਨ 'ਚ ਧਾਰ ਲਿਆ ਸੀ ਕਿ ਇਹਨੂੰ ਲਾਹੁਣਾ ਹੈ ਤੇ ਲਾਹਿਆ। ਅੱਜ ਤੱਕ ਤੁਸੀਂ ਦੱਸੋ ਕਿ ਕਿਸੇ ਨੇ ਮੁੱਖ ਮੰਤਰੀ ਲਾਹਿਆ? ਸਾਰਿਆਂ ਦੇ ਸੰਯੋਗ ਦੇ ਨਾਲ ਇਕੱਠੇ ਕਰਕੇ ਲਾਤਾ। ਜੇ ਬਾਦਲਾਂ ਵੇਲੇ ਸੀਗਾ ਤੇ ਮੈਂ ਇਹ ਗੱਲ ਕਹੀ ਸੀਗੀ ਕਿ ਬਾਦਲਾਂ ਨੇ ਲੋਕਾਂ ਦੇ ਨਜਾਇਜ਼ ਪਰਚੇ ਦਿੱਤੇ ਆ, ਕਿ ਜੇ ਜੀਰੇ ਸੁਖਬੀਰ ਸਿੰਘ ਵਲਦ ਪ੍ਰਕਾਸ਼ ਸਿੰਘ ਬਾਦਲ ਆਵਾਜ਼ ਨਾ ਵੱਜੇ ਤੇ ਜੀਰਾ ਇਲੈਕਸ਼ਨ ਨਹੀਂ ਲੜਦਾ, ਤੇ 22 ਤੋਂ ਪਹਿਲਾਂ ਪਹਿਲਾਂ ਆਵਾਜ਼ ਮਰਾਈ। ਬਾਦਲ ਪਰਿਵਾਰ ਜੀਰੇ ਤਰੀਕ ਭੁਗਤਣ ਆਉਂਦਾ ਰਿਹਾ। ਹਾਂ, ਜਿਹਦੇ ਨਾਲ ਦੁਸ਼ਮਣੀ ਰੱਖਣੀ ਉਹ ਰੱਖੋ। ਮੈਂ ਉਹਨਾਂ ਲੀਡਰਾਂ ਚੋਂ ਨਹੀਂ ਜਿਹੜੇ ਦੋਗਲੇ ਚੱਲਦੇ ਆ, ਜਿਹੜੇ ਕਹਿੰਦੇ ਤੂੰ ਮੈਨੂੰ ਇੱਥੋਂ ਪਵਾ ਦੇ, ਮੈਂ ਤੈਨੂੰ ਉੱਥੋਂ ਪਵਾ ਦੂੰ। ਜੀਰਾ ਤਾਂ ਜਿਵੇਂ ਹੈਗਾ ਉਹ ਤਾਂ ਬਿਲਕੁਲ ਸਿੰਗਲ ਟਰੈਕ ਆ। ਗੱਲ ਇਹ ਹੈ ਕਿ ਇਲੈਕਸ਼ਨ 'ਚ ਤਾਂ ਉਹੀ ਭਲਵਾਨ ਜਾਊਗਾ ਨਾ ਜਿਹਨੂੰ ਸਾਰੇ ਦਾਅ ਪੇਚ ਆਉਂਦੇ ਆ, ਤੇ ਉਹ ਭਲਵਾਨ ਉਹ ਭੇਜ ਦਿਓ ਜਿਹਨੂੰ ਵਿਚਾਰੇ ਨੂੰ ਪਤਾ ਹੀ ਨਹੀਂਗਾ ਕਿ ਕੀ ਕਿਵੇਂ ਆਪ ਘੋਲ ਕੁਸ਼ਤੀ ਕਿਵੇਂ ਪਾਉਣੀ ਹੈ। ਇਸ ਕਰਕੇ ਇਹ ਹੈ ਕਿ ਮੈਂ ਜੋ ਪਾਰਟੀ ਨੇ ਫੈਸਲਾ ਕੀਤਾ ਕਿ ਸਾਰੇ ਉਮੀਦਵਾਰ ਜਿਹੜੇ ਵਧੀਆ ਉਤਾਰੇ ਆ ਔਰ ਚੰਗੇ ਉਮੀਦਵਾਰ ਹੋਣ ਕਰਕੇ ਜਿਹੜੀ ਹੈ ਕਿ ਇਹ ਜਿਹੜੀ ਸੀਟ ਜਿਹੜਾ ਸਾਰੀਆਂ ਜਿਹੜਾ ਉਹਨਾਂ ਦਾ ਚੰਗਾ ਰਿਜ਼ਲਟ ਆਏਗਾ।
ਠੀਕ ਹੈ ਜੀ, ਆਲ ਦਾ ਵੈਰੀ ਬੈਸਟ ਜ਼ੀਰਾ ਸਾਹਿਬ, ਤੇ ਸ਼ੁਕਰੀਆ ਟਾਈਮ ਦੇਣ ਦੇ ਲਈ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੀ।
ਮੈਂ ਸਮਝ ਸਕਦੀ ਹਾਂ ਕਿ ਬਹੁਤ ਤੁਹਾਡਾ ਬਿਜ਼ੀ ਸਕੇਡਿਊਲ ਹੈ। ਮੈਂ ਦੇਖ ਪਾ ਰਹੀ ਸੀ ਹੁਣ ਵੀ ਤੁਸੀਂ ਪੂਰਾ ਇੱਥੇ ਚੋਣ ਪ੍ਰਚਾਰ ਦੇ ਵਿੱਚ ਬਿਜ਼ੀ ਸੀ। ਅਸੀਂ ਵਿੱਚੋਂ ਤੁਸੀਂ ਤੁਹਾਡੇ ਟਾਈਮ ਮੰਗਿਆ, ਤੁਸੀਂ ਟਾਈਮ ਦਿੱਤਾ ਵੀ। ਹਾਲਾਂਕਿ ਤੁਸੀਂ ਆਪਣਾ ਜੂਸ ਜਿਹੜਾ ਉਹ ਪੂਰਾ ਨਹੀਂ ਕੀਤਾ, ਜ਼ਿਆਦਾ ਮਿੱਠਾ ਲੱਗਿਆ
ਜੂਸ ਪੀ ਲੈਂਦਾ, ਮੈਨੂੰ ਸ਼ੂਗਰ ਹੈ।
ਫਿਰ। ਠੀਕ ਹੈ ਜ਼ੀਰਾ ਸਾਹਿਬ, ਬਹੁਤ ਸ਼ੁਕਰੀਆ ਤੇ ਆਲ ਦਾ ਵੈਰੀ ਬੈਸਟ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ, ਕਰ ਦਿਓ ਬੰਦ ਵੀ ਹੁਣ ਲਾਈਏ।
ਠੀਕ ਹੈ ਜੀ, ਬਹੁਤ ਧੰਨਵਾਦ।